ਬਸਤਿਆਂ ਦਾ ਭਾਰ, ਟਿਊਸ਼ਨ ਦੀ ਟੈਨਸ਼ਨ। ਇਹ ਟਿਊਸ਼ਨ ਇੱਕ ਪਾਸੇ ਇੰਪਰੂਵਮੈਂਟ ਕਰਦੀ ਹੈ, ਬੱਚੇ ਦੀ ਪੜ੍ਹਾਈ ਦੇ ਵਿੱਚ ਵਧੀਆ ਯੋਗਦਾਨ ਵੀ ਪਾਉਂਦੀ ਹੈ, ਤੇ ਦੂਸਰੇ ਪਾਸੇ ਟਿਊਸ਼ਨ ਕਈਆਂ ਦੇ ਲਈ ਬੋਝ ਵੀ ਬਣ ਜਾਂਦੀ ਹੈ, ਕਿਉਂਕਿ ਬੱਚੇ ਟੈਨਸ਼ਨ ਦੇ ਮਾਰੇ ਵੀ ਟਿਊਸ਼ਨ ਜਾਂਦੇ ਨੇ। ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਪ੍ਰੋਗਰਾਮ ਹੈ ਅੱਜ ਦੀ ਚਰਚਾ, ਚੈਨਲ ਹੈ ਡੀਡੀ ਪੰਜਾਬੀ, ਮੈਂ ਹਾਂ ਜੀ ਤੁਹਾਡੇ ਨਾਲ ਬਰੂਨ ਕੌਰ ਮਾਨ। ਸਾਡਾ ਅੱਜ ਦੀ ਚਰਚਾ ਦਾ ਵਿਸ਼ਾ, ਜਿਸ ਦੇ ਉੱਪਰ ਅਸੀਂ ਚਰਚਾ ਕਰਨੀ ਹੈ, ਗੱਲਬਾਤ ਕਰਨੀ ਹੈ, ਬੱਚਿਆਂ ਦੇ ਵਿੱਚ ਵੱਧ ਰਹੀ ਟਿਊਸ਼ਨ ਦੀ ਟੈਨਸ਼ਨ। ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ, ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਦੋ ਮਹਿਮਾਨ ਪਹੁੰਚ ਚੁੱਕੇ ਨੇ। ਪਹਿਲਾਂ ਮੈਂ ਤੁਹਾਡੀ ਜਾਣ ਪਹਿਚਾਣ ਕਰਾਵਾਂਗੀ ਪ੍ਰਿੰਸੀਪਲ ਗੋਹਰਿਨਾ ਜੀ ਦੇ ਨਾਲ। ਇਹ Government Girls Senior Secondary School, Nehru Garden, Jalandhar ਦੇ ਵਿੱਚ ਬਤੌਰ ਪ੍ਰਿੰਸੀਪਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਇਹਨਾਂ ਦੇ ਨਾਲ ਹੀ ਬੈਠੇ ਨੇ ਜੀ ਕਨਿਕਾ ਲੂਥਰਾ। ਕਨਿਕਾ ਲੂਥਰਾ ਸਾਈਕੋਲੋਜਿਸਟ ਨੇ, ਮਨੋਵਿਗਿਆਨਿਕ ਨੇ। ਇਹ ਪਿਛਲੇ 4 ਸਾਲਾਂ ਤੋਂ ਇੱਕ ਹਸਪਤਾਲ ਦੇ ਵਿੱਚ ਬਤੌਰ ਮਨੋਵਿਗਿਆਨਿਕ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਪ੍ਰਿੰਸੀਪਲ ਜੀ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
Thank you ਜੀ, ਸ਼ੁਕਰੀਆ।
ਕਨਿਕਾ, ਤੁਹਾਡਾ ਵੀ ਸਵਾਗਤ, ਜੀ ਆਇਆਂ ਨੂੰ। ਅੱਜ ਤੁਸੀਂ ਦੋਨੋਂ ਮਹਿਮਾਨ ਉਹ ਹੋ ਜਿਹੜੇ ਇੱਕਦਮ ਇਸ ਵਿਸ਼ੇ ਦੇ ਨਾਲ ਜੁੜੇ ਹੋਏ ਹੋ। ਕਨਿਕਾ, ਤੁਹਾਡੇ ਕੋਲ ਇਦਾਂ ਦੇ ਕੇਸਿਸ ਆਉਂਦੇ ਹੋਣਗੇ, ਮਾਂ-ਬਾਪ ਆਉਂਦੇ ਹੋਣਗੇ, ਬੱਚਾ ਪੜ੍ਹਾਈ ਦੀ ਟੈਨਸ਼ਨ ਬਹੁਤ ਲੈਂਦਾ, ਪੇਰੈਂਟਸ ਕਹਿੰਦੇ ਹੋਣਗੇ ਟਿਊਸ਼ਨ ਵੀ ਨਹੀਂ ਜਾਂਦਾ।
ਹਾਂਜੀ।
ਤੇ ਪ੍ਰਿੰਸੀਪਲ ਗੌਰੀਨਾ ਜੀ, ਤੁਸੀਂ ਤਾਂ 24/7 ਬੱਚਿਆਂ ਦੇ ਵਿੱਚ ਰਹਿੰਦੇ ਹੋ, ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹੋ।
ਬੱਚਿਆਂ 'ਚ
ਸਾਡਾ ਅੱਜ ਦਾ ਵਿਸ਼ਾ ਨਾ ਟਿਊਸ਼ਨ ਦਾ, ਕਿ ਟਿਊਸ਼ਨ ਦੀ ਟੈਨਸ਼ਨ। ਜਦੋਂ ਅਸੀਂ ਨਿੱਕੇ ਸੀ, ਸਾਨੂੰ ਇੰਨਾ ਪਤਾ ਸੀ ਕਿ 10ਵੀਂ ਚ ਜਦੋਂ ਮੈਥ ਔਖਾ ਲੱਗੇ, ਸਾਇੰਸ ਔਖੀ ਲੱਗੇ, ਟਿਊਸ਼ਨ ਰੱਖ ਲਓ ਫਿਰ, ਜਾਂ ਕੋਈ ਬਹੁਤਾ ਹੀ ਸਬਜੈਕਟ ਔਖਾ ਲੱਗੇ। ਪਰ ਹੁਣ ਤਾਂ ਛੋਟੇ ਛੋਟੇ ਬੱਚੇ ਟਿਊਸ਼ਨ ਜਾ ਰਹੇ ਆ, ਆਪਣੇ ਨਾਲੋਂ ਵੱਡੇ ਬੈਗ ਆ ਉਹਨਾਂ ਦੇ। ਪ੍ਰਿੰਸੀਪਲ ਗੌਰੀਨਾ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਇਹ ਟਿਊਸ਼ਨ ਅੱਜ ਸਮੇਂ ਦੀ ਲੋੜ ਹੈ ਜਾਂ ਟ੍ਰੈਂਡ ਬਣ ਗਿਆ?
ਮੈਂ ਇਸ ਟਿਊਸ਼ਨ ਦੇ ਵਰਡ ਨੂੰ ਇਸ ਤਰ੍ਹਾਂ ਲਵਾਂਗੀ ਕਿ ਅਲੱਗ-ਅਲੱਗ ਏਜ ਗਰੁੱਪ ਦੇ ਬੱਚਿਆਂ ਦੀ ਅਲੱਗ-ਅਲੱਗ ਜ਼ਰੂਰਤ ਹੁੰਦੀ ਹੈ।
ਜੀ।
ਡਿਪੈਂਡ ਕਰਦਾ ਹੈ ਕਿ ਉਹ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ। ਠੀਕ ਹੈ, ਇਹ ਬਹੁਤ ਜ਼ਰੂਰੀ ਹੈ।
ਅੱਛਾ ਜੀ। ਜੀ।
ਕਈ ਵਾਰੀ ਪੇਰੈਂਟਸ ਦੇ ਖਾਬ ਬੜੇ ਉੱਚੇ ਹੁੰਦੇ ਆ, ਲੇਕਿਨ ਉਹਨਾਂ ਕੋਲ ਕੁਆਲੀਫਿਕੇਸ਼ਨ ਜਾਂ ਐਜੂਕੇਸ਼ਨ ਨਹੀਂ ਹੁੰਦੀ।
ਜੀ। ਜੀ।
ਠੀਕ ਹੈ, ਉਹਦੇ ਅਕੋਰਡਿੰਗਲੀ ਇਹ ਸਿਚੁਏਸ਼ਨ ਅਲੱਗ ਤਰ੍ਹਾਂ ਦੀ ਹੁੰਦੀ ਹੈ। ਔਰ ਬੱਚੇ ਬਹੁਤ ਅੱਜ ਕੱਲ੍ਹ ਸ਼ਾਰਪ ਹੈ, ਕਲਯੁੱਗ ਚੱਲ ਰਿਹਾ, ਪੜ੍ਹਨ ਦੇ ਬਹੁਤ ਸ਼ੌਕੀਨ ਹੈ, ਐਕਸਟਰਾ ਐਕਟੀਵਿਟੀਜ਼ ਦੇ ਬਹੁਤ ਸ਼ੌਕੀਨ ਹੈ। ਪਰ ਜਿਹੜੀ ਟਿਊਸ਼ਨ ਹੈ, ਟਿਊਸ਼ਨ ਹਰ ਫੀਲਡ ਵਿੱਚ, ਹਰ ਏਜ ਗਰੁੱਪ 'ਚ ਅਲੱਗ-ਅਲੱਗ ਰੋਲ ਅਦਾ ਕਰਦੀ ਹੈ। ਮੇਰੇ ਹਿਸਾਬ ਨਾਲ ਅਗਰ ਸਾਡੀ ਸਿਚੁਏਸ਼ਨ ਜਾਂ ਸਾਡੀ ਇੰਸਟੀਟਿਊਸ਼ਨ ਬਹੁਤ ਵਧੀਆ ਆ, ਪੇਰੈਂਟਸ ਅੱਛੀ ਤਰ੍ਹਾਂ ਬੱਚਿਆਂ ਨੂੰ ਹੈਂਡਲ ਕਰ ਰਹੇ, ਤਾਂ ਟਿਊਸ਼ਨ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ।
ਜੀ ਜੀ।
ਠੀਕ ਹੈ, ਡਿਪੈਂਡ ਫਿਰ ਕਰਦਾ ਹੈ ਕਿ ਟਿਊਸ਼ਨ ਸਕੂਲ ਵਿੱਚੋਂ ਜਾਂ ਬੱਚਿਆਂ ਦੀ ਕੁਆਲੀਫਿਕੇਸ਼ਨ, ਜੋ ਉਹ ਐਜੂਕੇਸ਼ਨ ਚਾਹੁੰਦੇ, ਉਹ ਨਹੀਂ ਮਿਲ ਰਹੀ, ਫਿਰ ਕੁਝ ਐਕਸਟਰਾ ਉਹਨਾਂ ਵਾਸਤੇ ਜਾਣਾ ਚਾਹੀਦਾ ਹੈ ਕਿ ਨਹੀਂ ਹੈ। ਇਹ ਕਾਉਂਸਲਰ ਦੀ ਜ਼ਰੂਰਤ ਹੈ ਇਹਦੇ ਵਾਸਤੇ।
ਜੀ
ਬੱਚਿਆਂ ਨੂੰ, ਜਿਸ ਤਰ੍ਹਾਂ ਸਾਡੇ ਮੈਮ ਬੈਠੇ, ਕਾਉਂਸਲਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅੱਜ ਕੱਲ੍ਹ, ਕਿਉਂਕਿ ਟਿਊਸ਼ਨ, ਜਿੱਦਾਂ ਉਹ ਟਿਊਸ਼ਨ ਜਾ ਰਿਹਾ, ਮੈਂ ਕਿਉਂ ਨਹੀਂ ਜਾ ਰਿਹਾ, ਉਹ ਉਹਦੇ ਘਰ ਜਾ ਰਿਹਾ, ਮੈਂ ਕਿਉਂ ਨਹੀਂ ਜਾ ਰਿਹਾ, ਇਹ ਚੀਜ਼ਾਂ ਨਾ ਇੱਕ ਤਰ੍ਹਾਂ ਦੀਆਂ ਫੀਲਡ ਵਿੱਚ ਬਣ ਚੁੱਕੀਆਂ।
ਜੀ। ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਠੀਕ ਹੈ, ਮੇਰੇ ਹਿਸਾਬ ਨਾਲ ਇਹਦੀ ਇੰਨੀ ਜ਼ਰੂਰਤ ਨਹੀਂ ਹੈਗੀ ਅਗਰ ਬੈਕਗਰਾਉਂਡ ਫੈਮਿਲੀ ਦੀ ਅੱਛੀ ਹੈ ਔਰ ਬੱਚਾ ਅੱਗੇ ਵਧਣ ਵਾਲਾ ਹੈ।
ਬਿਲਕੁਲ। ਕਨਿਕਾ ਜੀ, ਤੁਹਾਡੇ ਕੋਲ ਜਦੋਂ ਬੱਚੇ ਆਉਂਦੇ ਛੋਟੇ-ਛੋਟੇ, ਤੁਹਾਨੂੰ ਕੀ ਲੱਗਦਾ ਇੱਕ ਮਨੋਵਿਗਿਆਨਿਕ ਦੇ ਤੌਰ ਤੇ ਕਿ ਨਿੱਕੇ ਨਿੱਕੇ ਬੱਚਿਆਂ 'ਚ ਟੈਨਸ਼ਨ ਉਹ ਵੀ ਟਿਊਸ਼ਨ ਦੀ, ਇਹ ਕਿਉਂ ਵੱਧ ਰਹੀ ਹੈ?
ਅੱਜ ਕੱਲ੍ਹ ਵੇਖਿਆ ਜਾਂਦਾ ਕਿ ਬਹੁਤ ਆਮ ਤੌਰ 'ਤੇ ਇੱਕ ਟੈਨਸ਼ਨ ਵਰਡ ਵੀ ਕਹਿ ਲਓ ਕਿ ਟਰੈਂਡ ਦੇ ਵਿੱਚ ਆ ਗਿਆ, ਤੇ tuition equal to trend equal to stress ਉਹ ਬਣਦੀ ਜਾ ਰਹੀ ਹੈਗੀ ਹੈ।
ਬਿਲਕੁਲ ਸਹੀ ਗੱਲ ਹੈ। ਜੀ
ਆਪਾਂ ਅੱਜ ਕੱਲ੍ਹ ਵੇਖਾਂਗੇ ਕਿ ਬਹੁਤ ਛੋਟੇ ਬੱਚੇ ਟਿਊਸ਼ਨਸ ਜਾ ਰਹੇ ਹੈ, ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਹੈਗੀ, ਬਟ ਉਹਨਾਂ ਉੱਤੇ ਸਟੱਡੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੈਗਾ, ਇਹਨਾਂ ਨੂੰ ਸਪੈਸ਼ਲੀ ਪੇਰੈਂਟਸ ਵੱਲੋਂ ਪਾਇਆ ਜਾਂਦਾ, ਕਿਉਂਕਿ ਕੰਪੀਟੀਸ਼ਨ ਦੀ ਫੀਲਿੰਗ ਬਹੁਤ ਜ਼ਿਆਦਾ ਵੱਧ ਚੁੱਕੀ ਹੋਈ ਹੈ।
ਜੀ ਜੀ।
ਕਿਤੇ ਨਾ ਕਿਤੇ ਪੇਰੈਂਟਸ ਨੂੰ ਇਹ ਚੀਜ਼ ਲੱਗਦੀ ਹੈ ਕਿ ਟਿਊਸ਼ਨ ਜਾਣ ਦੇ ਨਾਲ ਬੱਚਾ ਅੱਗੇ ਜਾਏਗਾ, ਉਹਨਾਂ ਦੇ ਮਾਰਕਸ ਅੱਛੇ ਆਉਣਗੇ, ਬਟ ਪੇਰੈਂਟਸ ਇਹ ਚੀਜ਼ ਨਹੀਂ ਸਮਝ ਰਹੇ ਕਿ ਉਹ ਕੰਪੀਟੀਸ਼ਨ ਦੀ ਫੀਲਿੰਗ ਕਰਕੇ ਉਹਨਾਂ ਉੱਤੇ ਸਟ੍ਰੈਸ ਬਹੁਤ ਜ਼ਿਆਦਾ ਹੋ ਰਿਹਾ, ਜਿਹਦੇ ਕਰਕੇ ਆਟੋਮੈਟਿਕਲੀ ਬਹੁਤ ਸਾਰੇ ਇੱਦਾਂ ਦੇ ਡਿਸਆਰਡਰਸ ਉਹਨਾਂ ਦੇ ਵਿੱਚ ਵੱਧਦੇ ਜਾ ਰਹੇ ਹੈਗੇ।
ਜੀ ਜੀ
ਸੋ ਟਿਊਸ਼ਨ ਦਾ ਸਟ੍ਰੈਸ ਬਹੁਤ ਜ਼ਿਆਦਾ ਬੱਚਿਆਂ ਵਾਸਤੇ ਵੱਧਦਾ ਜਾ ਰਿਹਾ, ਸਪੈਸ਼ਲੀ ਨਿੱਕੇ ਬੱਚਿਆਂ ਲਈ।
ਜੀ। ਪ੍ਰਿੰਸੀਪਲ ਗੋਹਰਿਨਾ ਜੀ, ਤੁਹਾਡੇ ਕੋਲ ਮੈਨੂੰ ਲੱਗਦਾ ਹੈ ਫਸਟ ਤੋਂ ਲੈ ਕੇ ਪਲੱਸ 2 ਤੱਕ ਬੱਚੇ ਪੜ੍ਹ ਰਹੇ ਨਾ, ਤੇ ਇਹ ਕਿਸ ਉਮਰ ਦੇ ਜਿਹੜੇ ਬੱਚੇ ਆ ਤੁਹਾਡੀ ਨਜ਼ਰ ਦੇ ਵਿੱਚ ਟਿਊਸ਼ਨ ਪੜ੍ਹਨ ਪਾਉਣੇ ਚਾਹੀਦੇ, ਜੇ ਟ੍ਰੈਂਡ ਨਾ ਹੋਵੇ, ਬੱਚੇ ਨੂੰ ਲੋੜ ਹੋਵੇ?
ਹਾਂਜੀ ਹਾਂਜੀ, ਇਹਨਾਂ ਨਾਲ ਮਿਲਦੇ ਰਹਿੰਦੇ ਆਪਾਂ। ਦੇਖੋ, ਪਹਿਲਾਂ ਮੇਰੀ ਇਹੀ ਗੱਲ ਹੈ ਕਿ ਟਿਊਸ਼ਨ ਦੀ ਜ਼ਰੂਰਤ ਨਹੀਂ ਹੁੰਦੀ ਅਗਰ ਜਿੱਥੇ ਬੱਚਾ ਪੜ੍ਹਦਾ ਹੈ ਉੱਥੇ ਟੀਚਰਸ ਪ੍ਰੋਪਰ ਗਾਈਡ ਕਰਦੇ ਰਹਿਣ ਜਾਂ ਸਾਡੇ ਫੈਮਿਲੀ ਵਧੀਆ ਹੋਵੇ।
ਜੀ।
ਟਿਊਸ਼ਨ ਦੀ ਜ਼ਰੂਰਤ ਉੱਥੇ ਆ, ਮੰਨ ਲਓ ਕਿਸੇ ਫੈਮਿਲੀ ਵਿੱਚ ਪੇਰੈਂਟਸ ਥੋੜ੍ਹੇ ਜਿਹੇ ਪੜ੍ਹੇ ਲਿਖੇ ਨਹੀਂ ਹੁੰਦੇ, ਉੱਥੇ ਜ਼ਰੂਰਤ ਰਹਿੰਦੀ ਹੈ।
ਜੀ ਜੀ ਜੀ।
ਵੈਸੇ ਟਿਊਸ਼ਨ ਦੀ ਕੋਈ ਜ਼ਰੂਰਤ ਨਹੀਂ ਹੈ। ਦੂਸਰੀ ਗੱਲ ਇਹ ਕਿ ਛੋਟੇ ਬੱਚੇ ਲਈ ਟਿਊਸ਼ਨ ਤਾਂ ਹੋਣੀ ਹੀ ਨਹੀਂ ਚਾਹੀਦੀ, ਉਹਨਾਂ ਦਾ ਤਾਂ ਪਲੇ ਵੇ ਐਕਟੀਵਿਟੀ ਨਾਲ ਪੜ੍ਹਾਇਆ ਜਾਣਾ ਚਾਹੀਦਾ।
ਬਿਲਕੁਲ।
ਫਿਫਥ ਤੱਕ, ਪ੍ਰਾਇਮਰੀ ਤੱਕ ਬੱਚਿਆਂ ਲਈ ਇੰਨੀਆਂ ਜ਼ਿਆਦਾ ਐਕਟੀਵਿਟੀਜ਼ ਹੈ, ਇੰਨੀਆਂ ਜ਼ਿਆਦਾ ਐਕਟੀਵਿਟੀਜ਼ ਹੈ ਕਿ ਐਕਟੀਵਿਟੀ ਦੇ ਮਾਹੌਲ ਦੇ ਥਰੂ ਹੀ ਉਹਨਾਂ ਨੂੰ ਪੜ੍ਹਾਇਆ ਜਾ ਸਕਦਾ, ਔਰ ਟੀਚਰਸ ਕਰ ਵੀ ਰਹੇ ਆ, ਪਰ ਫਿਰ ਵੀ ਇਹ ਬੱਚੇ ਟਿਊਸ਼ਨਸ ਕਿਉਂ ਪੜ੍ਹ ਰਹੇ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ।
ਜੀ।
ਇਹ that is competition.
ਹੂੰ ਜੀ।
ਛੋਟੀ ਏਜ ਤੱਕ ਤਾਂ ਗ੍ਰੇਡ ਸਿਸਟਮ ਹੀ ਹੁੰਦਾ ਵੈਸੇ ਵੀ, ਉਹਦਾ ਏ ਆ ਗਿਆ, ਉਹਦਾ ਬੀ ਆ ਗਿਆ, ਉਹਦਾ ਬੀ ਕਿਉਂ ਆਇਆ, ਉਹਦਾ ਜ਼ਰੂਰੀ ਨਹੀਂ ਹੈ ਜਿਹੜੇ ਬਹੁਤ ਬੱਚੇ ਪੜ੍ਹਦੇ ਆ, ਲਿਖਦੇ ਆ ਜਾਂ ਵਾਕਈ ਕੁਆਲੀਫਾਈਡ ਹੁੰਦਾ, ਉਹਨਾਂ ਦਾ ਬੀ ਗ੍ਰੇਡ ਹੀ ਆਉਂਦਾ, ਐਦਾਂ ਵੀ ਨਹੀਂ ਹੁੰਦਾ।
ਜੀ ਜੀ ਜੀ। ਅੱਛਾ ਜੀ। ਜੀ
ਕਈ ਵਾਰੀ ਲਿਖਣ ਤੇ ਗ੍ਰੇਡ ਆਉਂਦੇ ਆ, ਕਈ ਵਾਰੀ ਬੱਚਾ ਉਸ ਟਾਈਮ ਤੇ ਇੰਨਾ ਕਨਫਿਊਜ਼ ਹੁੰਦਾ, ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਹੈ, ਉਹ ਕਿਉਂਕਿ ਉਹਦੇ ਮੈਂਟਲ ਟੈਨਸ਼ਨ ਹੈ, ਪਤਾ ਨਹੀਂ ਪੇਪਰ ਆਉਂਦਾ ਮੈਨੂੰ, ਪਤਾ ਨਹੀਂ ਨਹੀਂ ਆਉਂਦਾ, ਉਸ ਕਰਕੇ ਗ੍ਰੇਡ ਸਿਸਟਮ ਹੈ।
ਜੀ ਜੀ
ਔਰ ਜਦੋਂ ਗ੍ਰੇਡ ਸਿਸਟਮ ਉਹ ਡਾਊਨ ਹੋ ਜਾਂਦਾ, ਪੇਰੈਂਟਸ ਪ੍ਰੈਸ਼ਰ ਪਾਉਣ ਲੱਗ ਜਾਂਦੇ ਵੀ ਉਹਦਾ ਜ਼ਿਆਦਾ ਵਧੀਆ ਆ ਗਿਆ, ਵਧੀਆ ਉਹਦਾ ਆਉਣਾ ਜਿਹਨੇ ਰਿਲੈਕਸ ਹੋ ਕੇ ਪੇਪਰ ਦੇਣਾ।
ਜੀ ਜੀ। ਅੱਛਾ, ਜੇ ਬੱਚਾ ਹੁਸ਼ਿਆਰ ਹੈ ਨਾ, ਫਿਰ ਵੀ ਉਹਨੂੰ ਭੇਜ ਰਹੇ ਆ।
ਹਾਂਜੀ,
ਹੁਸ਼ਿਆਰ ਬੱਚਾ ਤੁਹਾਨੂੰ ਲੱਗਦਾ ਕਿ ਉਹਨੂੰ ਜ਼ਰੂਰਤ ਤੋਂ ਜ਼ਿਆਦਾ ਦਬਾਅ ਪਾਵਾਂਗੇ ਹੁਸ਼ਿਆਰ ਰਹਿ ਜਾਊਗਾ?
ਉਹ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਕੁਛ ਵੀ, ਇਸ ਤਰ੍ਹਾਂ ਕੁਛ ਨਹੀਂ ਹੈ। ਹੁਸ਼ਿਆਰ ਬੱਚੇ ਨੂੰ ਤਾਂ ਭੇਜ ਰਹੇ ਕਿ ਉਹ ਡਾਊਨ ਨਾ ਆ ਜਾਏ।
ਅੱਛਾ ਜੀ।
ਬੇਸਿਕਲੀ ਪੇਰੈਂਟਸ ਦਾ ਟ੍ਰੈਂਡ ਇਹ ਹੁੰਦਾ ਕਿ ਹੁਸ਼ਿਆਰ ਹੀ ਰਵੇ, ਉਸ ਪਿੱਛੇ ਉਹ ਬੱਚੇ ਨੂੰ ਨਾ ਦੂਸਰੀ ਸਾਈਡ ਤੇ ਜਾਣ ਹੀ ਨਹੀਂ ਦਿੰਦੇ।
ਜੀ। ਅੱਛਾ ਜੀ। ਜੀ
ਮਤਲਬ ਕਿਤੇ ਉਹ ਖੇਡ ਵੱਲ ਜਾਂ ਕੋਈ ਐਕਟੀਵਿਟੀਜ਼ ਵੱਲ ਜਾਂ ਕਿਸੇ ਹੋਰ ਕਰਿਕੂਲਮ 'ਚ ਜਾ ਸਕਦਾ, ਪਰ ਉਹ ਜਾਣ ਨਹੀਂ ਦਿੰਦੇ ਪੇਰੈਂਟਸ।
ਜੀ
ਪੜ੍ਹਾਈ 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 ਪੜ੍ਹਾਈ, ਇਹੀ ਮੁੱਦਾ ਰੱਖਿਆ ਜਾਂਦਾ।
ਜੀ। ਕਨਿਕਾ ਜੀ, ਤੁਹਾਨੂੰ ਲੱਗਦਾ ਇਹ ਟਿਊਸ਼ਨ ਦਾ ਦਬਾਅ ਬੱਚਿਆਂ ਦੇ ਫਿਊਚਰ ਨੂੰ ਪ੍ਰਭਾਵਿਤ ਕਰੂਗਾ, ਉਹਨਾਂ ਦੇ ਭਵਿੱਖ ਦੇ ਉੱਤੇ ਅਸਰ ਪਾਊਗਾ?
ਇਹ ਚੀਜ਼ ਬਹੁਤ ਜ਼ਿਆਦਾ ਉਹਨਾਂ ਉੱਤੇ ਪ੍ਰਭਾਵਿਤ ਕਰਦੀ ਹੈ, ਇਫੈਕਟ ਪਾਉਂਦੀ ਹੈ, ਕਿਉਂਕਿ ਟਿਊਸ਼ਨ ਇੱਕ ਇੱਦਾਂ ਦੀ ਚੀਜ਼ ਹੈ, ਜੇ ਉਹ ਅੱਗੇ ਲੈ ਕੇ ਜਾਂਦੀ ਹੈ, ਕਿਤੇ ਨਾ ਕਿਤੇ ਉਹ ਬੱਚਿਆਂ ਦੇ ਵਿੱਚ ਲੋ ਕੌਨਫੀਡੈਂਸ ਲੈਵਲ ਵੀ ਕ੍ਰੀਏਟ ਕਰ ਸਕਦੀ ਹੈ।
ਜੀ। ਅੱਛਾ ਜੀ।
ਕਿਉਂਕਿ ਬੱਚੇ ਜਦੋਂ ਵੱਧ ਤੋਂ ਵੱਧ ਟਿਊਸ਼ਨ ਉੱਤੇ ਆਪਣਾ ਸਮੇਂ ਬਿਤਾਉਣਗੇ, ਉਹ ਪੇਰੈਂਟਸ ਦੇ ਨਾਲ ਗੱਲ ਕਿੱਥੇ ਕਰਨਗੇ, ਸੁਸਾਇਟੀ ਦੇ ਨਾਲ ਕਿੱਦਾਂ ਅੱਗੇ ਜਾਣਗੇ, ਹੈ ਨਾ?
ਜੀ ਜੀ।
ਡਿਸੀਜਨ ਮੇਕਿੰਗ ਸਕਿੱਲਸ ਬਹੁਤ ਜ਼ਿਆਦਾ ਲੋ ਹੋ ਜਾਂਦੀ ਹੈ ਓਵਰ ਟਿਊਸ਼ਨ ਦੇ ਨਾਲ।
ਜੀ।
Over burden, that means over stress, ਤੇ ਜੇ over stress, that means over anxiety ਔਰ ਡਿਪਰੈਸ਼ਨ।
ਬਿਲਕੁਲ। ਜੀ।
ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਹੋ ਰਹੀਆਂ।
ਤੇ ਇਸ ਦਬਾਅ ਦੇ ਨਤੀਜੇ ਕੀ ਹੋਣਗੇ ਕਨਿਕਾ ਜੀ?
ਅੱਜ ਕੱਲ੍ਹ ਜੇ ਮੈਂ ਆਪਣੀ ਪ੍ਰੈਕਟਿਸ ਦੇ ਤੌਰ 'ਤੇ ਦੇਖਾਂ, ਬਹੁਤ ਆਮ ਤੌਰ 'ਤੇ ਵੇਖਿਆ ਜਾਂਦਾ ਹੈ ਕਿ ਸਾਡੇ ਕੋਲ ਬਹੁਤ ਐਵੇਂ ਦੇ ਛੋਟੇ ਬੱਚੇ ਆਉਂਦੇ ਸਪੈਸ਼ਲੀ ਕਿ ਸਾਡਾ ਹੈਡੇਕ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਹੈਡੇਕ ਹੁੰਦਾ, ਬਾਡੀ ਪੇਨਸ ਬਹੁਤ ਜ਼ਿਆਦਾ ਹੁੰਦੀ ਹੈ।
ਜੀ। ਓ
ਐਂਜ਼ਾਈਟੀ ਵਰਡ ਸ਼ਾਇਦ ਜਦੋਂ ਆਪਾਂ ਛੋਟੇ ਸੀ ਸਾਨੂੰ ਪਤਾ ਵੀ
ਕਦੇ ਸੁਣਿਆ ਹੀ
ਨਹੀਂ, ਸਾਨੂੰ ਹੱਲੇ
ਨਹੀਂ ਸੀ,
ਨਹੀਂ ਸੀਗਾ,
ਤਾਈਂ ਨਹੀਂ ਪਤਾ ਸੀ ਇੰਨਾ।
ਹੈ ਨਾ?
ਹਾਂਜੀ।
ਐਂਡ ਬੱਚਿਆਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੈ ਕਿ ਵੀ ਐਂਜ਼ਾਈਟੀ ਕੀ ਹੁੰਦੀ, ਡਿਪਰੈਸ਼ਨ ਕੀ ਹੁੰਦਾ, ਤੇ ਇਹ
ਕਦੇ ਸੁਣਿਆ ਹੀ ਨਹੀਂ ਸੀ।
ਅੱਛਾ ਜੀ।
ਸਾਰੀਆਂ ਚੀਜ਼ਾਂ ਟਿਊਸ਼ਨ ਦੇ ਸਟ੍ਰੈਸ ਕਰਕੇ, ਪੇਰੈਂਟਸ ਨੂੰ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੇ ਸਟ੍ਰੈਸ ਕਰਕੇ ਹੋ ਰਿਹਾ। ਤੇ ਜਿਹਦੇ ਕਰਕੇ ਕੀ ਹੋ ਰਿਹਾ ਕਿ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਦੀ ਫੀਲਿੰਗ ਤੇ ਵੱਧ ਹੀ ਰਹੀ ਹੈ, ਨਾਲ ਦੇ ਨਾਲ ਸਟ੍ਰੈਸ ਵੱਧ ਰਿਹਾ।
ਜੀ
Decision making, problem solving techniques ਬਿਲਕੁਲ ਕਹਿ ਲਓ ਕਿ ਬੱਚਿਆਂ ਦੀ ਡਾਊਨ ਆਉਂਦੀਆਂ ਜਾ ਰਹੀਆਂ ਹੈਗੀਆਂ, ਕਿ ਵੀ ਉਹ ਸਮਝ ਹੀ ਨਹੀਂ ਪਾ ਰਹੇ ਕਿ ਉਹਨਾਂ ਨੂੰ ਕਿਹੜੇ ਟਾਈਮ 'ਤੇ ਕਿਹੜਾ ਡਿਸੀਜਨ ਲੈਣਾ, ਕਿਉਂਕਿ ਸਟ੍ਰੈਸ ਇੰਨਾ ਜ਼ਿਆਦਾ ਹੋਇਆ ਪਿਆ ਕਿ ਨਹੀਂ, ਆਪਾਂ ਅੱਛੇ ਨੰਬਰ ਹੀ ਲੈ ਕੇ ਆਉਣੇ, ਆਪਾਂ ਆਪਣੀ ਲਾਈਫ ਦੇ ਵਿੱਚ ਕੁਝ ਕਰਨਾ ਹੀ ਕਰਨਾ ਹੈਗਾ।
ਜੀ। ਬਿਲਕੁਲ। ਫਿਰ ਜਦੋਂ ਤੁਹਾਡੇ ਕੋਲ ਆਉਂਦੇ ਕਨਿਕਾ ਜੀ ਪੈਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ, ਫਿਰ ਤੁਹਾਡਾ ਉਹਨਾਂ ਨੂੰ ਕੀ ਹੁੰਦਾ ਕਿ ਆਪਣੇ ਬੱਚੇ ਨੂੰ ਕਿੱਦਾਂ ਡੀਲ ਕਰੋ ਤੁਸੀਂ?
ਹੂੰ ਹੂੰ
ਇਹ ਬੱਚੇ ਤੇ ਬੱਚੇ ਤੇ ਡਿਪੈਂਡ ਕਰਦਾ, ਇੱਕ ਸਿਰਫ ਟੈਨਸ਼ਨ ਦੇ ਨਾਲ ਬੱਚਾ ਹੈਡੇਕ ਹੋ ਰਿਹਾ, ਇੱਦਾਂ ਫਿਰ ਤੁਸੀਂ ਕੀ ਕਰਦੇ ਹੋ ਉਸ ਟਾਈਮ?
ਸਭ ਤੋਂ ਪਹਿਲੇ ਨਾ ਮੈਂ ਇੱਕ ਚੀਜ਼ ਐਨਾਲਾਈਜ਼ ਕੀਤੀ ਹੈਗੀ ਕਿ ਵੀ ਮਾਪਿਆਂ ਨੂੰ ਇਹ ਸਮਝਣਾ ਚਾਹੀਦਾ ਕਿ ਉਹਨਾਂ ਦਾ ਬੱਚਾ ਹਰ ਇੱਕ ਬੱਚੇ ਦੇ ਬਰਾਬਰ ਨਹੀਂ ਹੈਗਾ।
ਜੀ।
ਜਿਵੇਂ ਸਾਡੀਆਂ ਪੂਰੀਆਂ ਪੰਜ ਉਂਗਲਾਂ ਸੇਮ ਨਹੀਂ ਹੁੰਦੀਆਂ, ਉਹ ਵੀ ਬਾਕੀ ਬੱਚੇ ਸੇਮ ਨਹੀਂ ਹੁੰਦੇ।
ਜੀ।
ਬਟ ਪੇਰੈਂਟਸ ਦੇ ਮਨ 'ਚ ਹੁੰਦਾ ਕਿ ਜੇ ਉਹ ਬੱਚਾ ਪਹਿਲੇ ਨੰਬਰ ਤੇ ਆਇਆ ਤੇ ਮੇਰਾ ਬੱਚਾ ਕਿਉਂ ਨਹੀਂ ਆਇਆ, ਜਿਹਦੇ ਕਰਕੇ ਬੱਚਾ ਹੋਰ ਸਟ੍ਰੈਸ 'ਚ ਜਾਂਦਾ।
ਜੀ।
ਤਾਂ ਐਜ਼ ਅ ਸਾਈਕੋਲੋਜਿਸਟ ਮੇਰਾ ਸਭ ਤੋਂ ਵੱਡਾ ਰੋਲ ਇਹ ਹੁੰਦਾ ਕਿ ਵੀ ਪੇਰੈਂਟਸ ਨੂੰ ਇਹ ਚੀਜ਼ ਸਮਝਣੀ ਚਾਹੀਦੀ ਕਿ ਉਹਨਾਂ ਦਾ ਬੱਚਾ ਲੈਕ ਕਿੱਥੇ ਕਰਦਾ ਪਿਆ, ਕਮੀ ਕਿੱਥੇ ਆ ਰਹੀ ਹੈ, ਕਿ ਵੀ ਬੱਚਾ ਫੀਲ ਕੀ ਕਰ ਰਿਹਾ, ਇਮੋਸ਼ਨਸ ਕੀ ਹੈਗੇ।
ਬਿਲਕੁਲ। ਹੂੰ। ਜੀ।
ਕਿਉਂਕਿ ਮੈਂ ਜਿੰਨਾ ਵੀ ਟਾਈਮ ਹੋ ਗਿਆ, ਜਿੰਨਾ ਵੀ ਮੈਂ ਇਸ ਫੀਲਡ ਦੇ ਵਿੱਚ ਹੈਗੀ ਆ, ਪੇਰੈਂਟਸ ਦਾ ਸਿਰਫ ਇੱਕ ਹੀ ਮਕਸਦ ਹੈਗਾ ਕਿ ਮੇਰਾ ਬੱਚਾ ਸੈਟਲ ਹੋ ਜਾਏ, ਇੱਕ ਹਾਇਰ ਪੋਸਟ ਤੇ ਬੈਠ ਜਾਏ।
ਜੀ।
ਪਰ ਜਿਹਦੇ ਕਰਕੇ ਕੀ ਹੁੰਦਾ ਕਿ ਆਟੋਮੈਟਿਕਲੀ ਬੱਚਾ ਲੋ ਲੋ ਆਉਣਾ ਸ਼ੁਰੂ ਹੋ ਜਾਂਦਾ ਹੈਗਾ, ਕਿਉਂਕਿ ਟਿਊਸ਼ਨ ਹੈ, ਪੜ੍ਹਾਈ ਹੈ, ਐਂਡ ਘਰ ਦੇ ਵਿੱਚ ਕਹਿ ਲਓ ਕਿ ਡਿਸਕਸ਼ਨਸ ਨਹੀਂ ਹੈਗੀ, ਐਕਟੀਵਿਟੀਜ਼ ਨਹੀਂ ਹੈਗੀ, ਬਾਹਰ ਆਉਣਾ ਜਾਣਾ ਨਹੀਂ ਹੈਗਾ, ਤੇ ਜਿਹਦੇ ਕਰਕੇ ਬੱਚੇ ਨੂੰ ਆਟੋਮੈਟਿਕ ਪ੍ਰੋਬਲਮਸ ਹੁੰਦੀਆਂ।
ਬਿਲਕੁਲ, ਬਿਲਕੁਲ। ਹੂੰ। ਇਹ ਮਾਂ-ਬਾਪ ਦੇ ਜਿਹੜਾ ਇਸ ਦੇ ਉੱਤੇ ਯੋਗਦਾਨ ਹੈ ਜਾਂ ਫਿਰ ਉਹਨਾਂ ਦਾ ਰੋਲ ਹੈ ਨਾ, ਇਹਦੇ ਉੱਤੇ ਹੋਰ ਆਪਾਂ ਥੋੜ੍ਹੀ ਜਿਹੀ ਵਿਸਥਾਰ 'ਚ ਗੱਲ ਕਰਾਂਗੇ। ਪਰ ਉਹਦੇ ਨਾਲ ਨਾਲ ਮੈਨੂੰ ਲੱਗਦਾ ਪ੍ਰਿੰਸੀਪਲ ਗੋਹਰਿਨਾ ਜੀ, ਬੱਚਾ ਜੋ ਸਕੂਲ ਦੇ ਵਿੱਚ ਕਰ ਲੈਂਦਾ ਨਾ ਆਪਣੇ ਅਧਿਆਪਕਾਂ ਦੇ ਨਾਲ, ਉਹ ਸ਼ਾਇਦ ਗੱਲ ਕਦੇ ਘਰ ਨਹੀਂ ਕਰ ਪਾਉਂਦਾ। ਫਿਰ ਪੇਰੈਂਟਸ ਦੇ ਨਾਲ ਨਾਲ ਅਧਿਆਪਕ, ਸਕੂਲ, ਉਸ ਟਾਈਮ ਉਹ ਕੀ ਯੋਗਦਾਨ ਪਾ ਸਕਦੇ ਕਿ ਬੱਚਾ ਟਿਊਸ਼ਨ ਦਾ ਬੋਝ ਨਾ ਲਵੇ ਜਾਂ ਬਾਕੀ ਦੇ ਬੋਝ ਨਾ ਲੈਣ, ਉਹਨਾਂ ਦਾ ਰੋਲ ਕੀ ਹੋ ਜਾਂਦਾ ਹੈ ਫਿਰ?
ਦੇਖੋ, ਅਧਿਆਪਕ ਨੂੰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ ਔਰ ਸਾਡਾ ਜਿਹੜਾ ਪਹਿਲਾ ਗੁਰੂ ਆ, ਜਿੱਥੇ ਬੱਚੇ ਪੜ੍ਹਦੇ, ਅਧਿਆਪਕ ਹੀ ਹੈ।
ਜੀ।
ਔਰ ਅਧਿਆਪਕ ਨੂੰ ਜਦੋਂ ਲੱਗਦਾ ਹੈ ਕਿ ਸਾਡੇ ਕਿਸੇ ਕਲਾਸ ਵਿੱਚ ਜਾਂ ਕਿਸੇ ਬੱਚੇ ਦੀ ਕੁਝ ਇਹੋ ਜਿਹੀ ਦਿੱਕਤ ਹੈ ਐਜੂਕੇਸ਼ਨ ਵਾਈਜ਼, ਜਾਂ ਉਹ ਸਟ੍ਰੈਸ 'ਚ ਰਹਿੰਦਾ, ਜਾਂ ਕੋਈ ਪਰੇਸ਼ਾਨੀ 'ਚ ਰਹਿੰਦਾ, ਜਾਂ ਵੀਕ ਹੈ, ਜਲਦੀ ਬਿਮਾਰ ਹੋ ਜਾਂਦਾ, ਛੁੱਟੀਆਂ ਜ਼ਿਆਦਾ ਕਰ ਰਿਹਾ, ਤੇ ਉਹਨੂੰ 1 ਟੂ 1 ਕਾਉਂਸਲਿੰਗ ਕਰਨੀ ਚਾਹੀਦੀ ਉਸ ਬੱਚੇ ਨਾਲ।
ਜੀ। ਜੀ। ਜੀ।
ਅਗਰ 1 ਟੂ 1 ਕਾਉਂਸਲਿੰਗ ਕਰਕੇ, ਉਹ ਕੁਝ ਬੱਚੇ ਨਾ ਡਰਦੇ ਆ ਗੱਲ ਕਰਨ ਲੱਗੇ, ਪੇਰੈਂਟਸ ਨਾਲ ਕਰਦੇ ਡਰਦੇ ਆ, ਕਈ ਵਾਰੀ ਅਧਿਆਪਕ ਨਾਲ ਵੀ ਗੱਲ ਕਰਦੇ ਡਰਦੇ।
ਜੀ।
ਫਿਰ ਉਹਦੇ ਸਰਕਲ ਵਿੱਚ ਜਿਹੜੇ ਉਹਦੇ ਫਰੈਂਡ ਸਰਕਲ ਵਿੱਚ ਉਹ ਬੱਚੇ ਹੋਣ, ਉਹਨਾਂ ਤੋਂ ਪੁੱਛਿਆ ਜਾ ਸਕਦਾ ਵੀ ਇਸ ਬੱਚੇ ਨੂੰ ਕੀ ਦਿੱਕਤ ਰਹਿੰਦੀ। ਕਈ ਵਾਰੀ ਸਾਡੇ ਪਰਿਵਾਰਿਕ ਮਾਹੌਲ ਨਹੀਂ ਉੱਦਾਂ ਦਾ ਹੁੰਦਾ, ਹਨਾ, ਆਪਾਂ ਨਹੀਂ ਘਰ ਗੱਲ, ਪੇਰੈਂਟਸ ਕੋਲ ਟਾਈਮ ਨਹੀਂ ਹੁੰਦਾ।
ਜੀ। ਜੀ।
ਅੱਜ ਕੱਲ੍ਹ ਤਾਂ ਪੇਰੈਂਟਸ ਵੀ ਬੱਚਿਆਂ ਨਾਲੋਂ ਜ਼ਿਆਦਾ ਪੇਰੈਂਟਸ ਬਿਜ਼ੀ ਰਹਿੰਦੇ ਆ ਨਾ, ਤੇ ਉਹ that's why ਕਿ ਟਿਊਸ਼ਨ ਦਾ ਟ੍ਰੈਂਡ ਸ਼ੁਰੂ ਹੋ ਗਿਆ।
ਹਾਂਜੀ।
ਮੇਨ ਰੀਜ਼ਨ ਇਹ ਹੈ ਕਿ ਪੇਰੈਂਟਸ ਨੂੰ ਟਾਈਮ ਨਹੀਂ ਹੈਗਾ ਬੱਚਿਆਂ ਨੂੰ ਦੇਣ ਲਈ।
ਜੀ।
ਸਕੂਲ ਤੋਂ 6-7 ਘੰਟੇ ਲਗਾ ਕੇ ਜਾਂਦਾ, ਲੇਕਿਨ ਘਰ ਵਿੱਚ ਪੇਰੈਂਟਸ ਕੋਲ ਟਾਈਮ ਨਹੀਂ ਹੈ, ਹਨਾ। ਉਹ ਜਿਹੜਾ ਟਾਈਮ ਹੈ, ਅਗਰ ਪੇਰੈਂਟਸ ਆਪਣੇ ਬੱਚੇ ਨਾਲ ਸਪੈਂਡ ਕਰਦੇ ਆ ਤੇ ਇਹ ਟਿਊਸ਼ਨ ਦਾ ਟ੍ਰੈਂਡ ਬਹੁਤ ਘੱਟ ਸਕਦਾ, ਕਿਉਂਕਿ ਉਹ ਜਿਹੜਾ ਗੋਲਡਨ ਟਾਈਮ ਹੈ, ਅਗਰ ਟੀਚਰ ਬੱਚੇ ਨੂੰ ਅਟੈਂਡ ਕਰ ਰਿਹਾ ਤੇ ਪੇਰੈਂਟ ਨਹੀਂ ਅਟੈਂਡ ਕਰਦਾ ਤਾਂ ਵੀ ਉਹੀ ਸੋਲਿਊਸ਼ਨ ਹੋਏਗਾ।
ਜੀ। ਬਿਲਕੁਲ। ਜੀ।
ਅਗਰ ਜਿਹੜਾ ਟੀਚਰ ਨਹੀਂ ਅਟੈਂਡ ਕਰ ਰਿਹਾ ਤਾਂ ਪੇਰੈਂਟ ਨੂੰ ਅਟੈਂਡ ਕਰਨਾ ਚਾਹੀਦਾ ਨਾ। ਦੇਖੋ, ਦੋਨੋਂ ਬੱਚੇ ਲਈ ਦੋਨੋਂ ਹੀ ਗੁਰੂ ਹੈ, ਦੋਨੋਂ ਹੀ ਗੁਰੂ ਹੈ ਨਾ।
ਜੀ। ਬਿਲਕੁਲ, ਬਿਲਕੁਲ।
ਇੱਕ ਨੇ ਪੈਦਾ ਕੀਤਾ, ਇੱਕ ਨੇ ਪਾਲਿਆ, ਹਨਾ, ਇੱਕ ਪਾਲਣ ਵਾਲਾ, ਇੱਕ ਪੈਦਾ ਕਰਨ ਵਾਲਾ।
ਬਿਲਕੁਲ, ਬਿਲਕੁਲ।
ਦੋਨੋਂ ਗੁਰੂਆਂ ਦਾ ਬੈਲੈਂਸਡ ਬੱਚੇ ਨੂੰ ਇਨਪੁਟ ਦੇਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਐਦਾਂ ਦੀ ਇਨਪੁਟ ਦਿਓ ਉਹਨਾਂ ਦੀ, ਐਦਾਂ ਦੀ ਪੈਦਾਇਸ਼ ਕਰੋ ਕਿ ਉਹਨਾਂ ਨੂੰ ਡਾਕਟਰ ਕੋਲ ਜਾਣਾ ਹੀ ਨਾ ਪਵੇ।
ਬਿਲਕੁਲ, ਬਿਲਕੁਲ।
ਪਹਿਲੀ ਗੱਲ ਮਾਹੌਲ, ਕਿੱਦਾਂ ਦਾ ਮਾਹੌਲ ਹੈ।
ਜੀ।
ਦੂਸਰੀ ਗੱਲ ਡਾਈਟ। ਅੱਜ ਕੱਲ੍ਹ ਡਾਈਟ ਤੋਂ ਬੱਚੇ ਬਹੁਤ ਪਿੱਛੇ ਆ, ਬਾਹਰਲਾ ਖਾਂਦੇ ਆ, ਇੱਧਰ ਉੱਧਰ। ਅੱਜ ਕੱਲ੍ਹ ਤੇ ਚਿਪਸ ਬਹੁਤ ਜ਼ਿਆਦਾ।
ਬੀਇੰਗ ਅ ਟੀਚਰ ਤੁਹਾਡੇ ਕੋਲ ਸ਼ਿਕਾਇਤਾਂ ਬਹੁਤ ਆਉਂਦੀਆਂ ਹੋਣੀਆਂ ਪ੍ਰਿੰਸੀਪਲ ਦੇ ਤੌਰ ਤੇ।
ਅੱਜ ਕੱਲ੍ਹ ਨਵਾਂ ਸਿਸਟਮ ਸ਼ੁਰੂ ਹੋ ਗਿਆ ਨਾ, ਆਰਡਰ ਕਰ ਦਿਓ।
ਹਾਂਜੀ।
ਸਾਰੇ ਬੱਚਿਆਂ ਨੂੰ ਇਹੀ ਹੈ ਵੀ ਆਰਡਰ ਕਰ ਦਿਓ, ਕੀ ਬਣਿਆ, ਇਹ ਨਹੀਂ ਖਾਣਾ ਜੀ, ਅੱਛੀ ਚੀਜ਼ ਮਦਰ ਫਾਦਰ ਅੱਛੀ ਚੀਜ਼ ਬਣਾਉਂਦੇ, ਲੇਕਿਨ ਬੱਚੇ ਉਹ ਖਾਂਦੇ ਨਹੀਂ, ਪਸੰਦ ਨਹੀਂ ਹੈ।
ਜੀ।
ਉਹਦਾ ਰੀਜ਼ਨ ਇਹ ਹੈ ਕਿ ਬੱਚਿਆਂ ਨੂੰ ਤੁਸੀਂ ਜਦੋਂ ਗਾਈਡੈਂਸ ਦਓਗੇ ਪ੍ਰੋਪਰ ਡਾਈਟ ਦੀ, ਸਾਰਾ ਕੁਝ, ਉਦੋਂ ਹੀ ਬੱਚੇ ਪਲਣਗੇ।
ਜੀ।
ਕਿ ਜੇ ਸਾਡਾ ਬੱਚਾ ਨਹੀਂ ਪਲ ਰਿਹਾ, ਕਿਉਂਕਿ ਉਹ ਸਾਡਾ ਫਿਊਚਰ ਹੈ, ਸਾਡੇ ਇੰਡੀਆ ਦਾ, ਸਾਡੇ ਪੰਜਾਬ ਦਾ, ਸਾਡੇ ਘਰ ਦਾ ਫਿਊਚਰ ਕੌਣ ਹੈ?
ਬਿਲਕੁਲ।
ਸਾਡਾ ਬੱਚਾ, ਜਿਹਦੇ ਵਾਸਤੇ ਅਸੀਂ ਸਭ ਕੁਝ ਕਰ ਰਹੇ ਹਾਂ, ਹਨਾ?
ਕਰ ਰਹੇ ਹਾਂ, ਬਿਲਕੁਲ।
ਇਹ ਕਮਾਈ, ਇਹ ਸਭ ਕੁਝ ਉਹਨਾਂ ਵਾਸਤੇ, ਪਰ ਉਹਨਾਂ ਨੂੰ ਕਨਸੈਂਟਰੇਟ ਨਹੀਂ ਕਰ ਰਹੇ, ਪੇਰੈਂਟਸ ਕਨਸੈਂਟਰੇਟ ਨਹੀਂ ਕਰ ਰਹੇ।
ਜੀ।
ਉਹ ਕੀ ਕਰ ਰਹੇ? ਠੀਕ ਹੈ ਜੀ, ਬਣਾ ਲਾ ਮੈਗੀ, ਠੀਕ ਹੈ ਜੀ, ਬਾਹਰੋਂ ਆਰਡਰ ਕਰ ਲਾ।
ਹੂੰ।
ਪਰ ਨਹੀਂ,
ਜੀ।
ਤੁਸੀਂ ਬੈਠੋ ਨਾਲ, ਖਾਓ ਨਾਲ, ਡਾਈਟ ਬਣਾਓ, ਹਫਤੇ ਦਾ ਮੈਨਿਊ ਸੈੱਟ ਕਰ ਲਓ, ਠੀਕ ਹੈ, ਇੱਕ ਦਿਨ ਚੀਟ ਡੇ ਰੱਖ ਲਓ।
ਬਿਲਕੁਲ।
ਉਹਨਾਂ ਨੂੰ ਵੀ ਨਾ ਲੱਗੇ ਵੀ ਸਾਨੂੰ ਬਾਹਰਲਾ ਖਾਣ ਨੂੰ ਨਹੀਂ ਮਿਲਦਾ, ਹਨਾ?
ਜੀ, ਜੀ, ਜੀ।
ਚੀਟ ਡੇ ਨਾਲ ਇਹ ਕਿ 6 ਦਿਨ ਤਾਂ ਤੁਸੀਂ ਅੱਛਾ ਦੇ ਰਹੇ ਹੋ ਨਾ ਆਪਣੇ ਬੱਚੇ ਨੂੰ।
ਬਿਲਕੁਲ।
ਜੇ ਦੋਨੋਂ ਗੁਰੂ ਬਰਾਬਰ ਦੀ ਸਪੋਰਟ ਕਰਨ ਬੱਚੇ ਨੂੰ, ਤਾਂ ਟਿਊਸ਼ਨ ਦਾ ਵਰਡ ਹੀ ਖਤਮ ਹੋ ਜਾਏ, ਜ਼ਰੂਰਤ ਹੀ ਨਹੀਂ ਹੈ।
ਬਿਲਕੁਲ। ਬਿਲਕੁਲ। ਕਨਿਕਾ ਜੀ, ਇੱਦਾਂ ਫਿਰ ਜਦੋਂ ਬੱਚੇ ਤੁਹਾਡੇ ਕੋਲ ਆਉਂਦੇ ਆ ਮਾਂ-ਬਾਪ ਦੇ ਨਾਲ, ਕਦੇ ਤੁਹਾਨੂੰ ਇੱਦਾਂ ਲੱਗਿਆ ਕਿ ਬੱਚੇ ਸਹਿਮੇ ਹੋਏ ਸੀ, ਤੁਹਾਡੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਦਿਲ ਹਲਕਾ ਹੋਇਆ, ਚਾਹੇ ਉਹ ਪੜ੍ਹਾਈ ਦਾ ਬੋਝ ਹੈ, ਚਾਹੇ ਟਿਊਸ਼ਨ ਦਾ ਬੋਝ ਹੈ, ਪਰ ਜਦੋਂ ਮਾਂ-ਬਾਪ ਦੇ ਨਾਲ ਗੱਲ ਨਹੀਂ ਕਰਦੇ ਉਹ, ਜਿੱਦਾਂ ਪ੍ਰਿੰਸੀਪਲ ਵੀ ਕਹਿ ਰਹੇ ਸਨ, ਕੀ ਕਹੋਗੇ ਤੁਸੀਂ?
ਹੂੰ ਹੂੰ ਬਹੁਤ ਵਾਰੀ ਵੇਖਿਆ ਜਾਂਦਾ ਕਿ ਬੱਚੇ ਬਹੁਤ ਡਰੇ ਹੋਏ, ਸਹਿਮੇ ਆਉਂਦੇ, ਕਿਉਂਕਿ ਸਮਟਾਈਮਸ ਘਰ ਦਾ ਮਾਹੌਲ ਹੀ ਬਹੁਤ ਸਟ੍ਰਿਕਟਨੈਸ ਵਾਲਾ ਹੁੰਦਾ ਕਿ ਵੀ ਨਹੀਂ, ਆਪਾਂ ਇੱਦਾਂ ਨਹੀਂ, ਇੱਦਾਂ ਹੀ ਕਰਨਾ ਹੈ, ਆਪਾਂ ਇਹ ਚੀਜ਼ ਨਹੀਂ, ਇਹ ਚੀਜ਼ ਹੀ ਕਰਨੀ ਹੈ,
ਬਿਲਕੁਲ
ਜੀ।
ਜਿਹਦੇ ਕਰਕੇ ਆਟੋਮੈਟਿਕਲੀ ਬੱਚਿਆਂ ਦੇ ਵਿੱਚ ਡਰ ਵਾਲੀ ਫੀਲਿੰਗ ਕ੍ਰੀਏਟ ਹੋ ਜਾਂਦੀ ਹੈ।
ਜੀ।
ਫੋਰ ਐਗਜ਼ਾਮਪਲ, ਅਗਰ ਮੈਂ ਦੱਸਾਂ ਕਿ ਅੱਜ ਕੱਲ੍ਹ ਬਹੁਤ ਛੋਟੇ ਬੱਚੇ, ਲਾਈਕ ਕਹਿ ਲਓ ਕਿ 5 ਸਾਲ ਦਾ ਬੱਚਾ, 7 ਸਾਲ ਦਾ ਬੱਚਾ, ਉਹ ਸਾਰੀਆਂ ਚੀਜ਼ਾਂ 'ਚ ਸਫਰ ਕਰ ਰਿਹਾ। ਉਹ ਆਪਣੀ ਗੱਲ ਹੀ ਨਹੀਂ ਦੱਸ ਪਾ ਰਿਹਾ ਕਿਸੇ ਨੂੰ ਕਿ ਉਹ ਕੀ ਫੀਲ ਕਰਦਾ ਪਿਆ, ਉਹਦੇ ਦਿਮਾਗ 'ਚ ਕੀ ਥਾਟਸ ਆ ਰਹੇ, ਪਤਾ ਹੀ ਨਹੀਂ ਲੱਗਦਾ ਪਿਆ ਕਿ ਕੀ ਨੈਗੇਟਿਵ ਥਾਟ ਹੈ, ਕੀ ਪੋਜ਼ਿਟਿਵ ਥਾਟ ਹੈ।
ਜੀ। ਜੀ।
ਬੱਚੇ ਇੰਨੇ ਕਨਫਿਊਜ਼ ਹੋ ਚੁੱਕੇ ਹੋਏ ਹੈ, ਸਿਰਫ ਇੱਕ ਗੋਲ ਬਣਾ ਲਿਆ ਕਿ ਆਪਾਂ ਲਾਈਫ 'ਚ ਸੈਟਲ ਕਰਨਾ, ਆਪਣੇ ਆਪ ਨੂੰ ਇੱਕ ਕਹਿ ਲਓ ਕਿ ਮੁਕਾਮ ਤੇ ਹਾਸਿਲ ਕਰਨਾ, ਮੇਰੇ ਪੇਰੈਂਟਸ ਨੇ ਇਹ ਅਚੀਵ ਕੀਤਾ, ਮੇਰੇ ਟੀਚਰ ਨੇ ਇਹ ਅਚੀਵ ਕੀਤਾ, ਮੇਰੇ ਨੇਬਰਸ ਨੇ ਇਹ ਅਚੀਵ ਕੀਤਾ, ਮੈਂ ਵੀ ਇਹ ਅਚੀਵ ਕਰਨਾ।
ਜੀ।
ਇਹ ਬਹੁਤ ਇੱਕ ਡੈਫੀਨੇਸ਼ਨ ਹੋ ਰਹੀ ਹੈ, ਜਿਹਦੇ ਕਰਕੇ ਬੱਚੇ ਸਟ੍ਰੈਸ 'ਚ ਜਾਂਦੇ ਆ। ਐਂਡ ਬਹੁਤ ਵਾਰੀ ਵੇਖਿਆ ਜਾਂਦਾ ਕਿ ਜਦੋਂ ਵੀ ਬੱਚੇ ਆਉਂਦੇ ਆ, ਆਪਣੀ ਕਾਉਂਸਲਿੰਗ ਕਰਵਾਉਂਦੇ, ਆਟੋਮੈਟਿਕਲੀ ਬਹੁਤ ਸਾਰੇ ਥਾਟਸ ਵੈਨਿਸ਼ ਹੋ ਜਾਂਦੇ ਆ।
ਤੁਹਾਨੂੰ ਅਜੀਬ ਨਹੀਂ ਲੱਗਦਾ ਕਿ ਛੋਟੇ ਬੱਚਿਆਂ ਨੂੰ ਕਾਉਂਸਲਿੰਗ ਦੀ ਲੋੜ ਪੈ ਰਹੀ ਹੈ?
ਬਹੁਤ ਵਾਰ ਅਜੀਬ ਲੱਗਦਾ, ਬਹੁਤ ਵਾਰ, ਕਿਉਂਕਿ ਬੱਚਿਆਂ ਦੇ ਸਟ੍ਰੈਸ ਸਭ ਦੀ ਲਾਈਫ ਦੇ ਵਿੱਚ ਹੈਗੇ, ਬੱਚਿਆਂ ਦੀ ਲਾਈਫ 'ਚ ਵੀ ਸਟ੍ਰੈਸ ਹੈਗੇ, ਬਟ ਬੱਚਿਆਂ ਦੀ ਸਟ੍ਰੈਸ ਹੈ ਕੀ, ਬੁਨਿਆਦ ਕੀ ਹੈਗੀ ਹੈ ਉਹਦੀ?
ਹਾਂਜੀ।
ਸਟੱਡੀ, ਟਿਊਸ਼ਨ।
ਜੀ, ਜੀ।
ਜੇ ਮੈਂ ਵੇਖਾਂ ਕਿ ਵੱਡੇ ਬੱਚੇ ਨੂੰ ਚਲੋ ਟਿਊਸ਼ਨ ਤੇ ਜਾਣਾ, ਉਹਨੇ ਐਕਸਟਰਾ ਪ੍ਰੈਕਟਿਸ ਕਰਨੀ, ਪਰ ਛੋਟੇ ਬੱਚੇ ਨੂੰ ਤਾਂ ਕੋਈ ਜ਼ਰੂਰਤ ਨਹੀਂ। ਫਿਫਥ ਕਲਾਸ ਦੇ ਬੱਚੇ ਨੂੰ, ਫੋਰਥ ਕਲਾਸ ਦੇ ਬੱਚੇ ਨੂੰ ਕੋਈ ਜ਼ਰੂਰਤ ਨਹੀਂ ਹੈ। ਬਟ ਸਟਿਲ ਕਹਿ ਲਓ ਕਿ ਦੇਖਿਆ ਜਾਂਦਾ ਕਿ ਪੇਰੈਂਟਸ ਆਪਣੀ ਲਾਈਫ ਨੂੰ ਸੈਟਲ ਕਰਨ ਦੇ ਵਿੱਚ ਕਹਿ ਲਓ ਕਿ ਹੁੰਦਾ ਇੱਕ ਬਹੁਤ ਨਾਰਮਲ ਚੀਜ਼ ਹੁੰਦੀ ਹੈ, ਜਿਹਦੇ ਕਰਕੇ ਫਿਰ ਬੱਚੇ ਟਿਊਸ਼ਨਸ 'ਤੇ ਜਾਂਦੇ ਹੈਗੇ।
ਜੀ। ਜੀ, ਜੀ, ਜੀ। ਜੀ। ਪ੍ਰਿੰਸੀਪਲ ਗੋਹਰਿਨਾ ਜੀ, ਰਿਵੀਜ਼ਨ, ਕੀ ਰਿਵੀਜ਼ਨ ਸਿਰਫ ਟਿਊਸ਼ਨਾਂ ਤੇ ਹੀ ਹੁੰਦੀ ਹੈ, ਸਕੂਲ ਦੇ ਵਿੱਚ ਨਹੀਂ ਹੋ ਸਕਦੀ?
ਹੋ ਸਕਦੀ ਹੈ। ਰਿਵੀਜ਼ਨ ਜਿਹੜੀ ਹੈ ਸਕੂਲ ਵਿੱਚ ਅਕਸਰ ਹੁੰਦੀ ਹੋਏਗੀ।
ਜਿਸ ਤਰ੍ਹਾਂ ਅੱਜ ਹੋਮਵਰਕ ਟੀਚਰ ਨੇ ਦਿੱਤਾ, ਕੱਲ੍ਹ ਉਹਨੂੰ ਚੈੱਕ ਕਰਨਾ, ਠੀਕ ਹੈ।
ਜੀ।
ਫਿਰ ਉਸ ਦਿਨ ਜਿਹੜਾ ਰਿਵੀਜ਼ਨ ਚੈੱਕ ਕਰਨ ਵਿੱਚ ਹੀ ਰਿਵੀਜ਼ਨ ਹੁੰਦੀ ਹੈ। ਚੈੱਕ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਪੁੱਛੋਗੇ ਬੱਚੇ ਨੂੰ ਕਿ ਹਾਂਜੀ, ਜਿਹੜਾ ਮੈਂ ਹੋਮਵਰਕ ਕੱਲ੍ਹ ਦਿੱਤਾ, ਇਹ ਤੁਸੀਂ ਕੀਤਾ ਕਿ ਨਹੀਂ?
ਜੀ।
ਜੇ ਉਹ ਕੀਤਾ ਹੈ, that is good. ਜੇ ਨਹੀਂ ਕੀਤਾ, ਜਿਹੜੇ ਨੇ ਕੀਤਾ ਆ ਉਹਨੂੰ ਰਿਵਾਈਜ਼ ਕਰ ਲਓ ਤਾਂ that is revision.
ਜੀ।
ਠੀਕ ਹੈ ਨਾ? ਬਾਕੀ ਕਲਾਸ ਦੀ ਵੀ ਰਿਵੀਜ਼ਨ ਹੋ ਜਾਂਦੀ ਹੈ। ਔਰ ਇਹ ਟੀਚਰ ਦਾ ਆਰਟ ਹੈ, ਅਧਿਆਪਕ ਦਾ ਆਰਟ ਹੈ ਕਿ ਅਗਰ ਕੋਈ ਬੱਚਾ ਰੈਗੂਲਰਲੀ ਹੋਮਵਰਕ ਨਹੀਂ ਕਰਕੇ ਆਂਦਾ, ਕੋਈ ਦਿੱਕਤ ਹੈ, ਤੇ ਉਹੀ ਦੁਬਾਰਾ ਗੱਲ ਹੋ ਗਈ, ਉਹਦੇ ਨਾਲ ਪਰਸਨਲ ਡਿਸਕਸ਼ਨ ਕੀਤੀ ਜਾਵੇ ਕੀ ਦਿੱਕਤ ਹੈ, ਕਿਉਂ ਨਹੀਂ ਕਰ ਰਿਹਾ।
ਜੀ। ਬਿਲਕੁਲ। ਜੀ। ਬਿਲਕੁਲ।
ਜਦੋਂ ਅਸੀਂ ਅਗਲੇ ਦਿਨ ਹੋਮਵਰਕ ਕਰਕੇ ਲਿਜਾਵਾਂਗੇ, ਉਹ ਰਿਵੀਜ਼ਨ ਹੀ ਹੁੰਦੀ, ਉਸ ਤੋਂ ਅਗਲੇ ਦਿਨ ਫਿਰ ਰਿਵੀਜ਼ਨ ਹੈ। ਇਸ ਤਰ੍ਹਾਂ ਹੀ ਕੰਟੀਨਿਊਟੀ ਵਿੱਚ ਚੱਲਦਾ ਜਾਂਦਾ।
ਬਿਲਕੁਲ।
ਜਦੋਂ ਅਕਸਰ ਛੁੱਟੀਆਂ ਆ ਜਾਂਦੀਆਂ 2-3 ਦਿਨ, ਤਾਂ ਟੀਚਰ ਜਿਹੜੇ ਆ ਹੋਮਵਰਕ ਦਿੰਦੇ ਆ, ਕਈ ਬੱਚੇ ਘੁੰਮਣ ਚਲੇ ਜਾਂਦੇ ਆ ਜਾਂ ਕਈ ਬੱਚੇ ਕੁਝ ਹੋਰ ਕਰਨ ਲੱਗ ਜਾਂਦੇ ਜਾਂ ਪੇਰੈਂਟਸ ਕਹਿੰਦੇ ਆ ਕੁਝ ਵੀ ਹੈ, ਕੁਝ ਵੀ ਗੱਲ ਹੋ ਸਕਦੀ ਇਸ਼ੂ, ਉਹ ਚੀਜ਼ਾਂ ਨਹੀਂ ਹੁੰਦੀਆਂ ਤੇ ਰਿਵੀਜ਼ਨ ਪੋਸੀਬਿਲਿਟੀ ਨਹੀਂ ਬਣਦੀ, ਕਿਉਂਕਿ ਅਕਸਰ ਸਾਡੇ ਸਕੂਲਾਂ ਵਿੱਚ ਛੁੱਟੀਆਂ ਵੀ ਕਾਫੀ ਹੋ ਜਾਂਦੀਆਂ ਨਾ, ਛੋਟੇ ਬੱਚਿਆਂ ਨੂੰ ਕੋਈ ਪ੍ਰੋਗਰਾਮ ਹੋ ਗਿਆ, ਕੋਈ ਕੁਝ ਹੋ ਗਿਆ ਤੇ ਛੁੱਟੀਆਂ ਹੋ ਜਾਂਦੀਆਂ, ਸਕੂਲ ਬੰਦ ਹੋ ਜਾਂਦੇ, ਜਾਂ ਕੋਈ ਪਿਛਲੇ ਸਾਲ ਦਾ ਕੁਝ ਇਹੋ ਜਿਹਾ ਮਾਹੌਲ ਰਿਹਾ ਹੈ ਕਿ ਫਲੱਡ ਆ ਗਿਆ ਜਾਂ ਕਾਫੀ ਛੁੱਟੀਆਂ ਰਹੀਆਂ, ਉਹ ਜਿਹੜਾ ਗੈਪ ਬਣ ਜਾਂਦਾ।
ਜੀ। ਜੀ, ਜੀ। ਜੀ। ਹੂੰ। ਜੀ। ਜੀ। ਬਿਲਕੁਲ। ਬਿਲਕੁਲ।
ਫਿਰ ਕੀ ਹੈ, ਜਦੋਂ ਗੈਪ ਬਣ ਕੇ ਬੱਚੇ ਘਰ ਰਹਿੰਦੇ ਨਾ, ਪੇਰੈਂਟਸ ਤੇ ਇੱਕ ਅਲੱਗ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ, ਨਿਆਣੇ ਪੜ੍ਹਦੇ ਨਹੀਂ, ਨਿੱਕੇ ਨਿੱਕੇ ਬੱਚੇ ਪੜ੍ਹਦੇ ਨਹੀਂ, ਉਹ ਖੇਡਦੇ ਆ, ਟੀਵੀ ਦੇਖਦੇ, ਮੋਬਾਈਲਸ, ਅੱਜ ਕੱਲ੍ਹ ਮੋਬਾਈਲਸ ਤੇ ਗੇਮਸ ਖੇਡਦੇ ਆ, ਉਹ ਕੋਈ ਜ਼ਰੂਰਤ ਹੀ ਨਹੀਂ ਉਹਨਾਂ ਦਾ, ਤਾਂ ਮੋਬਾਈਲ ਹੀ ਦੋਸਤ ਹੈ।
ਜੀ। ਬੱਚੇ ਆ, ਹਨਾ। ਜੀ। ਜੀ।
ਸੋਸ਼ਲ ਮੀਡੀਆ ਨੂੰ ਅੱਛਾ ਫਰੈਂਡ ਬਣਾ ਲਿਆ, ਪਰ ਸੋਸ਼ਲ ਮੀਡੀਆ ਨੂੰ ਯੂਜ਼ ਕਿੱਦਾਂ ਕਰਨਾ ਇਹ ਨਹੀਂ ਉਹਨਾਂ ਦੀ ਨੌਲੇਜ ਹੈਗਾ ਨਾ।
ਜੀ, ਬਿਲਕੁਲ ਸਹੀ ਕਿਹਾ ਤੁਸੀਂ। ਇਹ ਨਹੀਂ। ਬਿਲਕੁਲ।
ਯੂਜ਼ ਕਿੱਦਾਂ ਕਰਨਾ ਇਹ ਟੀਚਰ ਹੀ ਸਿਖਾ ਸਕਦਾ, ਹਨਾ।
ਬਿਲਕੁਲ।
ਤੁਸੀਂ ਮੋਬਾਈਲ ਤੋਂ ਇੰਨਾ ਕੁਝ ਸਿੱਖ ਸਕਦੇ ਹੋ, ਇੰਨਾ ਸਿੱਖ ਸਕਦੇ ਹੋ, ਲੇਕਿਨ ਸਿਖਾਉਣਾ ਕਿਹਨੇ?
ਬਿਲਕੁਲ।
ਸਿਖਾਉਣ ਵਾਲਾ ਕੋਈ ਚਾਹੀਦਾ, ਉਹ ਅਧਿਆਪਕ ਹੀ ਸਿਖਾ ਸਕਦਾ ਜਾਂ ਪੇਰੈਂਟਸ ਸਿਖਾ ਸਕਦਾ।
ਬਿਲਕੁਲ, ਬਿਲਕੁਲ।
ਇਹ ਦੋਨਾਂ ਦਾ ਇੱਕ ਜਿਸ ਤਰ੍ਹਾਂ ਬੈਲੈਂਸਡ ਡਾਈਟ ਹੁੰਦੀ ਤਾਂ ਇੱਕ ਬੈਲੈਂਸਡ ਮਾਹੌਲ ਵੀ ਚਾਹੀਦਾ, ਹਨਾ।
ਹਾਂਜੀ, ਮਾਹੌਲ ਚਾਹੀਦਾ ਹੈ ਉਹਦੇ ਲਈ।
ਬੈਲੈਂਸਡ ਲਾਈਫ ਸਟਾਈਲ, ਉਹਨਾਂ ਦਾ ਲਾਈਫ ਸਟਾਈਲ ਛੋਟੀ ਉਮਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਹਨਾ।
ਹਾਂਜੀ।
ਛੋਟੀ ਉਮਰ ਤੋਂ ਹੀ ਲਾਈਫ ਸਟਾਈਲ ਹੋਣਾ ਚਾਹੀਦਾ।
<laughs> ਹਾਂਜੀ, ਅੱਜ ਅਸੀਂ ਗੱਲਬਾਤ ਕਰ ਰਹੇ ਹਾਂ Ajj Di Charcha ਦੇ ਵਿੱਚ ਬੱਚਿਆਂ ਦੇ ਵਿੱਚ ਵੱਧ ਰਿਹਾ ਟਿਊਸ਼ਨ ਦਾ ਦਬਾਅ। ਇੱਥੇ ਗੱਲ ਮੈਂ ਆਪਣੇ ਇੱਕ ਆਡੀਅੰਸ ਦੇ ਨਾਲ, ਦਰਸ਼ਕਾਂ ਦੇ ਨਾਲ ਜ਼ਰੂਰ ਕਰਨਾ ਚਾਹੂੰਗੀ। ਅੱਗੇ ਹੁੰਦਾ ਸੀ ਟੀਚਰ ਨੇ ਸਕੂਲ ਦੇ ਵਿੱਚ ਪੜ੍ਹਾਇਆ, ਕੁਝ ਸਮਝ ਨਹੀਂ ਆਇਆ, ਰਿਵੀਜ਼ਨ ਦੇ ਲਈ ਜਾਂ ਫਿਰ ਘਰੇ ਮਾਹੌਲ ਉੱਦਾਂ ਨਹੀਂ ਬੱਚੇ ਨੂੰ ਪੜ੍ਹਾ ਸਕਦੇ ਘਰ ਦੇ, ਤੇ ਉਹ ਬਾਹਰ ਪੜ੍ਹਦਾ ਸੀ, ਰਿਵੀਜ਼ਨ ਕਰਦਾ ਸੀ। ਹੁਣ ਉਹ ਇੱਕ ਹੋਰ ਕੰਮ ਸ਼ੁਰੂ ਹੋ ਗਿਆ, ਸਕੂਲ ਦਾ ਕੰਮ ਵੱਖਰਾ, ਟਿਊਸ਼ਨ ਦਾ ਕੰਮ ਵੱਖਰਾ। ਕਨਿਕਾ ਜੀ, ਕਾਫੀ ਚੀਜ਼ ਸ਼ੁਰੂ ਹੋ ਚੁੱਕੀ ਹੈ ਕਿ ਸਕੂਲ ਦਾ ਕੰਮ ਵੱਖਰਾ, ਟਿਊਸ਼ਨ ਦਾ ਵੱਖਰਾ।
ਹੂੰ
ਅੱਗੇ ਹੁੰਦਾ ਸੀ ਸਕੂਲ ਦਾ ਕੰਮ ਟਿਊਸ਼ਨ ਤੇ ਕੀਤਾ ਜਾਂਦਾ ਸੀ। ਇਹ ਦਬਾਅ ਕਿੱਦਾਂ ਘਟਾ ਸਕਦੇ ਹਾਂ ਆਪਾਂ, ਸਪਸ਼ਟ ਲਫ਼ਜ਼ਾਂ ਦੇ ਵਿੱਚ ਜੇ ਗੱਲ ਕਰੀਏ?
ਮੈਨੇਜਮੈਂਟ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ। ਅਗਰ ਉਹ ਬੱਚਾ ਸਕੂਲ ਦਾ ਹੋਮਵਰਕ ਘਰ ਆ ਕੇ ਕਰ ਰਿਹਾ, then tuition ਦਾ ਕੰਮ ਘਰ ਆ ਕੇ ਕਰ ਰਿਹਾ, ਉਹ ਖੇਡੇਗਾ ਕਦੋਂ? ਉਹ ਖਾਏਗਾ ਕਦੋਂ? ਉਹ ਫੈਮਿਲੀ ਨਾਲ ਬੈਠੇਗਾ ਕਦੋਂ?
ਜੀ। ਜੀ।
ਸੋ ਇਹ ਸਾਰੀ ਚੀਜ਼ਾਂ ਦੇ ਵਿੱਚ ਮੈਨੇਜਮੈਂਟ ਬਹੁਤ ਜ਼ਰੂਰੀ ਹੈਗੀ ਹੈ ਕਿ ਵੀ ਪੇਰੈਂਟਸ ਨੂੰ ਉਹ ਰੋਲ ਵਿੱਚ ਇਨਵੋਲਵ, ਲਾਈਕ ਉਹਨਾਂ ਵਿੱਚ ਇਨਵੋਲਵਮੈਂਟ ਦਿਖਾ ਕੇ ਚੀਜ਼ਾਂ ਨੂੰ ਬੈਲੈਂਸ ਕਰਨਾ ਚਾਹੀਦਾ ਹੈਗਾ।
ਹੂੰ, ਬਿਲਕੁਲ।
ਇਹ ਚੀਜ਼ ਹੁੰਦੀ ਹੈ।
ਫਿਰ ਕਈ ਵਾਰੀ ਹੁੰਦਾ ਨਾ ਕਿ ਬੱਚੇ ਕਹਿ ਦਿੰਦੇ ਸਾਡਾ ਤਾਂ ਮਨ ਹੀ ਨਹੀਂ ਲੱਗਦਾ, ਦਿਲ ਹੀ ਨਹੀਂ ਲੱਗਦਾ ਪੜ੍ਹਾਈ 'ਚ।
ਹੂੰ ਹੂੰ ਹੂੰ
ਇਹ ਨਾ ਦਿਲ ਦੀ ਗੱਲ ਤੁਹਾਡੇ ਦੋਨਾਂ ਤੋਂ ਬਾਰੋ-ਬਾਰੀ ਪੁੱਛਦੇ ਆ, ਗੱਲਾਂ ਗੱਲਾਂ ਕਰਦੇ ਆ, ਮੇਰੇ ਦਿਲ 'ਚ ਗੱਲ ਆਈ, ਮਨ ਮੇਰਾ ਵੀ ਨਹੀਂ ਸੀ ਲੱਗਦਾ ਹੁੰਦਾ, ਪਰ ਅਸੀਂ <laughs> ਮਨ ਕਿਸੇ ਦਾ ਵੀ ਨਹੀਂ ਲੱਗਦਾ। ਪ੍ਰਿੰਸੀਪਲ ਗੋਹਰਿਨਾ ਜੀ, ਇਹ ਮਨ ਪੜ੍ਹਾਈ 'ਚ ਕਿਉਂ ਨਹੀਂ ਲੱਗਦਾ?
ਦੇਖੋ, ਮਨ ਪੜ੍ਹਾਈ 'ਚ ਨਹੀਂ ਲੱਗਦਾ, ਪਰ ਮਨ ਕਿਤੇ ਨਾ ਕਿਤੇ ਤਾਂ ਲੱਗਦਾ ਹੋਏਗਾ, ਹਨਾ?
ਹਾਂਜੀ ਜੀ।
ਹੋ ਸਕਦਾ ਉਸ ਬੱਚੇ ਦਾ ਧਿਆਨ ਆਰਟ ਵੱਲ ਹੋਵੇ, ਹੋ ਸਕਦਾ ਉਹਦਾ ਧਿਆਨ ਖੇਡ ਵੱਲ ਹੋਵੇ, ਲੇਕਿਨ ਉਹਨੂੰ ਜੱਜ ਕਰਨਾ ਬਹੁਤ ਜ਼ਰੂਰੀ। ਸਿਰਫ ਪੜ੍ਹਨਾ ਹੀ ਜ਼ਰੂਰੀ ਨਹੀਂ ਹੈਗਾ। ਪੜ੍ਹਾਈ ਇੱਕ ਬਹੁਤ ਗਲਤ ਮਾਈਂਡਸੈਟ ਹੈ ਵੀ ਪੜ੍ਹਾਈ ਹੀ ਉੱਚੇ ਲੈਵਲ ਤੇ ਲੈ ਕੇ ਜਾ ਸਕਦੀ। ਨਹੀਂ, ਉਹਨੂੰ ਚੈੱਕ ਕੀਤਾ ਜਾਵੇ ਵੀ ਉਹਦਾ ਚਾਹੁੰਦਾ ਕੀ ਹੈ ਉਹ ਬੱਚਾ। ਹਰ ਬੱਚਾ ਕੁਛ ਨਾ ਕੁਛ ਚਾਹੁੰਦਾ ਹੁੰਦਾ।
ਮਤਲਬ ਪੜ੍ਹਾਈ ਦੇ ਨਾਲ ਕੋਈ ਸਕਿੱਲ ਹੋਵੇ।
ਹਾਂ, ਬਿਲਕੁਲ, ਕੁਛ ਨਾ ਕੁਛ ਉਹਦਾ ਮਤਲਬ ਇੱਕ ਮਾਈਂਡਸੈਟ ਹੁੰਦਾ ਆ, ਉਹਦਾ ਇੱਕ ਡ੍ਰੀਮਸ ਵਿੱਚ ਕੁਛ ਨਾ ਕੁਛ ਬਸਿਆ ਹੁੰਦਾ, ਮੈਂ ਫਿਊਚਰ 'ਚ ਕੀ ਕਰਨਾ, ਉਹਨੂੰ ਘੋਖਣਾ ਬਹੁਤ ਜ਼ਰੂਰੀ ਹੈ।
ਕੀ ਕਰਨਾ। ਜੀ।
ਮੈਂ ਤਾਂ ਜਿਸ ਤਰ੍ਹਾਂ ਇਹ ਮੈਡਮ ਬੈਠੇ ਆ ਸਾਡੇ ਸਾਈਕੋਲੋਜੀ ਦੇ, ਮੈਂ ਇਹ ਚਾਹੁੰਦੀ ਹਾਂ ਕਿ ਇਹ ਜਿਹੜਾ ਇੱਕ ਪੀਰੀਅਡ ਨਾ ਬਚਪਨ ਤੋਂ ਹੀ ਲੱਗ ਜਾਣਾ ਚਾਹੀਦਾ ਕਲਾਸਿਸ ਵਿੱਚ।
ਜੀ
ਮੈਡੀਟੇਸ਼ਨ, ਇਹ ਚੀਜ਼ਾਂ ਨਹੀਂ ਇਨਕਲੂਡ ਹੈਗੀਆਂ।
ਜੀ।
ਮੈਡੀਟੇਸ਼ਨ, ਸਾਈਕੋਲੋਜੀ ਇੱਕ ਪੀਰੀਅਡ ਜ਼ਰੂਰ ਹਫਤੇ 'ਚ ਇੱਕ ਜਾਂ ਦੋ ਪੀਰੀਅਡ ਹੋਣੇ ਚਾਹੀਦੇ, ਤਾਂ ਕਿ ਬੱਚੇ ਆਪਣਾ ਅੰਦਰ ਸਾਫ਼ ਕਰਨ।
ਬਿਲਕੁਲ।
ਉਹ ਜਦੋਂ ਉਹ ਸਾਫ਼ ਹੋ ਗਿਆ ਨਾ, ਤੇ ਉਹਨਾਂ ਦੇ ਡ੍ਰੀਮਸ ਕਲੀਅਰ ਹੋ ਜਾਣਗੇ।
ਬਿਲਕੁਲ।
ਉਹਦੇ ਤੇ ਇੱਕ ਧੂਲ ਮਿੱਟੀ ਪਈ ਹੁੰਦੀ ਹੈ। ਰੀਜ਼ਨ ਇਹ ਕਿ ਬਹੁਤ ਕੁਝ ਦੇਖਦੇ ਆ, ਹੁਣ ਇਹ ਦੇਖ ਲਿਆ, ਹੁਣ ਇਹ ਦੇਖ ਲਿਆ, ਹੁਣ ਇਹ ਦੇਖ ਲਿਆ, ਲੇਕਿਨ ਉਹਨਾਂ ਦੇ ਅੰਦਰ ਇੱਕੋ ਹੀ ਚੀਜ਼ ਇਹੋ ਜਿਹੀ ਹੁੰਦੀ ਜੋ ਐਕਚੁਅਲੀ ਬਣਨਾ ਚਾਹੁੰਦੇ।
ਬਿਲਕੁਲ।
ਉਹ ਸਾਫ਼ ਕੌਣ ਕਰੇਗਾ? ਜਦੋਂ ਇਦਾਂ ਦੀਆਂ ਕਲਾਸਿਸ ਲੱਗਣਗੀਆਂ।
ਹੂੰ।
ਉਹ ਸਕੂਲ 'ਚ ਲੱਗ ਸਕਦੀਆਂ, ਉਹਦੇ 'ਚ ਸਾਨੂੰ ਟਿਊਸ਼ਨ ਜਾਣ ਦੀ ਜ਼ਰੂਰਤ ਨਹੀਂ ਹੈ ਜਾਂ ਐਕਸਟਰਾ ਜਾਣ ਦੀ ਡਾਕਟਰ ਕੋਲ ਜ਼ਰੂਰਤ ਨਹੀਂ ਹੈ।
ਜੀ ਜੀ ਜੀ। ਬਿਲਕੁਲ।
ਇੱਕ ਜਾਂ ਦੋ ਪੀਰੀਅਡ ਗਵਰਨਮੈਂਟ ਨੂੰ ਆਪਣੇ ਕਰਿਕੂਲਮ 'ਚ ਐਡ ਕਰਨੇ ਚਾਹੀਦੇ, ਉਹਦੇ ਸਪੈਸ਼ਲੀ ਹਾਇਰ ਕਰਨਾ ਚਾਹੀਦਾ ਸਾਈਕੋਲੋਜਿਸਟ ਜਾਂ ਕੋਈ ਇਹੋ ਜਿਹਾ ਟੀਚਰ ਜਿਹਦੇ ਨਾਲ ਬੱਚੇ ਆਪਣੇ ਮਨ ਦੀ ਗੱਲ ਕਰ ਸਕਣ, ਔਰ ਉਹਦੇ ਵਿੱਚ ਕਿਸੇ ਚੀਜ਼ ਦਾ ਪ੍ਰੈਸ਼ਰ ਨਹੀਂ ਹੁੰਦਾ।
ਬਿਲਕੁਲ। ਜੀ।
ਉਹ ਗੱਲ ਕਰਨਗੇ, ਆਪਣੇ ਆਪ ਕਰਨਗੇ।
ਜੀ।
ਜਦੋਂ ਗੱਲ ਕਰਨਗੇ ਤਾਂ ਪੜ੍ਹਾਈ ਦੇ ਨਾਲ ਨਾਲ ਉਹ ਸੋਚ ਸਕਦੇ ਵੀ ਅਸੀਂ ਕਿਸੇ ਹੋਰ ਫੀਲਡ 'ਚ ਵੀ ਜਾ ਸਕਦੇ ਹਾਂ।
ਬਿਲਕੁਲ ਬਿਲਕੁਲ।
ਠੀਕ ਹੈ, ਕੋਈ ਐਕਸਟਰਾ ਕਰਿਕੂਲਰ, ਕੋਈ ਡਾਂਸ, ਕੋਈ ਸਿੰਗਿੰਗ, ਕੁਝ ਵੀ ਹੋ ਸਕਦਾ, ਫਿਰ ਉਸ ਰਸਤੇ ਜਾ ਸਕਦਾ ਬੱਚਾ।
ਹਾਂਜੀ, ਬਿਲਕੁਲ ਬਿਲਕੁਲ। ਕਨਿਕਾ ਜੀ, ਗੱਲ ਕਰ ਰਹੇ ਨਾ ਅਸੀਂ, ਬੱਚੇ ਕਹਿੰਦੇ ਮਨ ਨਹੀਂ ਲੱਗਦਾ। ਇੱਕ ਤਾਂ ਸਕੂਲ ਦੇ ਵਿੱਚ ਮਨ ਨਹੀਂ ਲੱਗ ਰਿਹਾ, ਉੱਤੋਂ ਦੇਣੀ ਘਰੇ ਟਿਊਸ਼ਨ ਭੇਜ ਰਹੇ ਹੋ, ਉਹਦਾ ਮਨ ਵਿਚਾਰੇ ਬੱਚੇ ਦਾ ਫਿਰ ਨਹੀਂ ਲੱਗ ਰਿਹਾ। ਹੁਣ ਇੱਥੇ ਕੀ ਹੋ ਰਿਹਾ, ਸਾਨੂੰ ਲੱਗਦਾ ਬੱਚਾ ਜਦੋਂ ਜਿੱਦ ਕਰਦਾ, ਗੁੱਸੇਖੋਰ ਹੋ ਜਾਂਦਾ ਇਦਾਂ ਦੇ ਦਬਾਅ ਹੇਠਾਂ ਕੇ, ਫਿਰ ਸਾਨੂੰ ਲੱਗਦਾ ਕਿ ਤੇਰੀ ਟੈਨਸ਼ਨ ਵੀ ਕੋਈ ਟੈਨਸ਼ਨ ਆ, ਸਾਨੂੰ ਪੁੱਛ ਟੈਨਸ਼ਨਾਂ ਕੀ ਹੁੰਦੀਆਂ। ਇੱਕ ਪਾਸੇ ਤਾਂ ਅਸੀਂ ਬੱਚੇ ਨੂੰ ਖੁਦ ਕਹਿ ਰਹੇ ਕਿ ਤੈਨੂੰ ਟੈਨਸ਼ਨ ਹੋਣੀ ਚਾਹੀਦੀ ਪੜ੍ਹਾਈ ਦੀ, ਦੂਸਰੇ ਪਾਸੇ ਅਸੀਂ ਆਪ ਹੀ ਕਹਿ ਰਹੇ ਬੱਚੇ ਦੀ ਟੈਨਸ਼ਨ ਵੀ ਕੋਈ ਟੈਨਸ਼ਨ ਹੁੰਦੀ ਹੈ।
ਹੂੰ ਹੂੰ ਹੂੰ
ਬੱਚਿਆਂ ਨੂੰ ਬੇਸ਼ੱਕ ਐਂਗਜ਼ਾਇਟੀ, ਡਿਪਰੈਸ਼ਨ ਇਦਾਂ ਦੇ ਵਰਡਸ ਤੋਂ ਦੂਰ ਰੱਖਣਾ ਚਾਹੀਦਾ, ਪਰ ਬੱਚੇ ਦੀ ਭਾਵਨਾ ਸਮਝਣ ਦੇ ਲਈ ਵੀ ਤਾਂ ਹੋਣਾ ਚਾਹੀਦਾ ਨਾ। ਸਾਨੂੰ ਲੱਗਣਾ ਚਾਹੀਦਾ ਨਹੀਂ, ਇਹ ਬੱਚੇ ਦੀ ਗੱਲ ਦੇ ਵਿੱਚ ਵਜ਼ਨ ਹੈ, ਇਹਦੀ ਭਾਵਨਾ ਹੈ। ਕੀ ਕਹੋਗੇ?
ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਵੀ ਮਾਪਿਆਂ ਨੂੰ ਜਾਂ ਉਹਨਾਂ ਦੇ ਰਿਲੇਟਿਵਸ ਨੂੰ ਜਾਂ ਟੀਚਰਸ ਨੂੰ, ਆਸੇ-ਪਾਸੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਬੱਚਾ ਫੀਲ ਕੀ ਕਰਦਾ ਪਿਆ।
ਹੂੰ।
ਮੈਂ ਇੱਕ ਐਗਜ਼ਾਮਪਲ ਇੱਥੇ ਦੱਸਣਾ ਚਾਹੂੰਗੀ।
ਇੱਕ ਵਾਰ ਮੇਰੇ ਕੋਲ ਇੱਕ ਬਹੁਤ ਨਾਰਮਲ ਜਿਹਾ ਕੇਸ ਆਇਆ, ਜਿਹਦੇ ਵਿੱਚ ਕੀ ਸੀ ਕਿ ਇੱਕ ਬੱਚਾ ਸਿਰਫ ਇਹ ਕਹਿ ਰਿਹਾ ਕਿ ਮੇਰੀ ਬਾਡੀ 'ਚ ਬਹੁਤ ਪੇਨ ਰਹਿੰਦੀ ਹੈ, ਮੇਰੀ ਬਾਡੀ 'ਚ ਬਹੁਤ ਦਰਦਾਂ ਰਹਿੰਦੀਆਂ, ਬਟ ਉਸ ਦਰਦ ਦਾ ਕੋਈ ਕਾਰਨ ਨਹੀਂ ਸੀ।
ਜੀ ਜੀ ਜੀ।
ਬਹੁਤ ਸਾਰੇ ਟੈਸਟ ਹੋ ਗਏ, ਬਹੁਤ ਕੁਝ ਹੋ ਗਿਆ, ਸਭ ਕੁਝ ਬਹੁਤ ਨਾਰਮਲ ਹੈ, ਕੋਈ ਕਾਰਨ ਨਹੀਂ ਸੀ, ਬਟ ਉਹਦਾ ਕਾਰਨ ਸਿਰਫ ਸਟ੍ਰੈਸ ਸੀ, ਕਿਉਂਕਿ ਉਹਦੇ ਪੇਰੈਂਟਸ ਨੇ, ਆਸ-ਪਾਸ ਸੁਸਾਇਟੀ ਨੇ ਸੁਣਿਆ ਹੀ ਨਹੀਂ ਕਿ ਉਹਦੇ ਦਿਮਾਗ ਉੱਤੇ ਕੀ ਸਟ੍ਰੈਸ ਪਿਆ ਹੋਇਆ।
ਅੱਛਾ ਜੀ। ਜੀ।
ਤੇ ਬਹੁਤ ਬੇਸਿਕ ਚੀਜ਼ ਉਹਦਾ ਸਟ੍ਰੈਸ ਉਹਦਾ ਟਿਊਸ਼ਨ ਦਾ ਹੋਮਵਰਕ ਸੀ ਕਿ ਮੈਂ ਟਿਊਸ਼ਨ ਦਾ ਹੋਮਵਰਕ ਨਹੀਂ ਕਰ ਪਾ ਰਿਹਾ, ਮੇਰੇ ਕੋਲ ਮੈਨੇਜਮੈਂਟ ਨਹੀਂ ਹੋ ਰਹੀ, ਮੈਨੂੰ ਬਹੁਤ ਸਟ੍ਰੈਸ ਹੋ ਰਿਹਾ।
ਓਹੋ!
ਇਹ ਚੀਜ਼ ਸੀ।
ਤੇ ਮਾਂ-ਬਾਪ ਨੇ ਖਿਆਲ ਹੀ ਨਹੀਂ ਕੀਤਾ।
ਸੋਚਿਆ ਹੀ ਨਹੀਂ ਕਿ ਸ਼ਾਇਦ ਸਾਡਾ ਬੱਚਾ ਸਟ੍ਰੈਸ ਥੱਲੇ ਦੱਬਿਆ ਹੋਇਆ ਹੈ ਜਾਂ ਪੜ੍ਹਾਈ ਦੇ ਬੋਝ ਥੱਲੇ ਦੱਬਿਆ ਹੋਇਆ ਹੈ। ਇਹ ਚੀਜ਼ ਬਹੁਤ ਕਾਮਨ ਹੈ ਕਿ ਵੀ ਪੇਰੈਂਟਸ ਜਾਂ ਕੋਈ ਵੀ ਕਹਿ ਦਿੰਦਾ ਕਿ ਵੀ ਤੁਹਾਨੂੰ ਤਾਂ ਕੋਈ ਸਟ੍ਰੈਸ ਹੈ ਹੀ ਨਹੀਂ, ਟੈਨਸ਼ਨ ਤੇ ਸਾਨੂੰ ਹੈਗੇ।
ਜੀ, ਬਿਲਕੁਲ
ਬਟ ਹਰ ਇੱਕ ਦੀ ਲਾਈਫ ਦੇ ਵਿੱਚ ਡਿਫਰੈਂਟ ਡਿਫਰੈਂਟ ਸਟ੍ਰੈਸ ਹੈ।
ਬਿਲਕੁਲ।
ਜੇ ਐਜ਼ ਅ ਹਿਊਮਨ ਜਾਂ ਇੱਕ ਵੱਡੀ ਏਜ ਦੇ ਹੋਣ ਦੇ ਮੁਤਾਬਿਕ ਜੇ ਮੇਰੀ ਲਾਈਫ 'ਚ ਕੋਈ ਹੋਰ ਸਟ੍ਰੈਸ ਹੈ, ਤੇ ਬੱਚੇ ਦੀ ਲਾਈਫ 'ਚ ਇੱਕ ਪੈਨਸਲ ਟੁੱਟਣ ਦਾ ਵੀ ਸਟ੍ਰੈਸ ਹੋ ਸਕਦਾ।
ਹਾਂਜੀ, ਬਿਲਕੁਲ।
ਯੈਸ,
ਤੇ ਇਹ ਚੀਜ਼ ਬਹੁਤ ਕਾਮਨ ਹੈਗੀ ਹੈ।
ਤਾਂ ਹੀ ਕਿਹਾ ਜਾਂਦਾ ਨਾ ਕਿ ਬੱਚੇ ਦਾ ਮਨ ਕੋਮਲ ਹੁੰਦਾ, ਉਹਨਾਂ ਦੇ ਨਾਲ ਕੋਮਲਤਾ ਦੇ ਨਾਲ ਆਪਾਂ ਵਤੀਰਾ ਕਰੀਦਾ।
ਹੂੰ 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 ਕਰੀ।
ਜਦੋਂ ਆਪਾਂ ਬੱਚਿਆਂ ਨਾਲ ਗੱਲ ਕਰਦੇ ਹਾਂ, ਆਪਾਂ ਬੱਚੇ ਬਣ ਜਾਂਦੇ। ਆਪਣੇ ਕੋਲ ਸਮਾਂ ਬਹੁਤ ਘੱਟ ਹੈ। ਪ੍ਰਿੰਸੀਪਲ ਗੌਰੀਨਾ ਜੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹ ਵੀ ਦੱਸੋ ਕਿ ਟਿਊਸ਼ਨ ਦੇ ਨਾਲ ਨਾਲ ਬੱਚੇ ਨੂੰ ਜੇ ਟਿਊਸ਼ਨ ਦਾ ਬੋਝ ਨਾ ਪਾ ਕੇ ਖੇਡਣ ਭੇਜਿਆ ਜਾਵੇ।
ਬਹੁਤ ਅੱਛੀ ਗੱਲ ਹੈ। ਜਦੋਂ ਖੇਡਦੇ ਆ ਨਾ, ਸਾਡੀ ਜਿਹੜੀ ਐਨਰਜੀ, ਬਾਡੀ ਦੀ ਐਨਰਜੀ ਕਿਤੇ ਨਾ ਕਿਤੇ ਯੂਜ਼ ਹੁੰਦੀ ਹੈ। ਮੈਂ ਇਹੀ ਕਹੂੰਗੀ, ਇਹ ਸਾਰੀ ਗੇਮ ਐਨਰਜੀ ਦੀ ਹੈ। ਜਿੱਦਾਂ ਮੈਡਮ ਸਟ੍ਰੈਸ ਦੀ ਗੱਲ ਕਰੇ, that is all, nothing else.
ਜੀ
ਇੱਕ ਐਨਰਜੀ ਹੈ, ਉਹਨੂੰ ਚੈਨਲਾਈਜ਼ ਕਰਨਾ ਬਹੁਤ ਜ਼ਰੂਰੀ ਹੈ, ਬੱਚੇ ਦੀ ਐਨਰਜੀ ਨੂੰ।
ਜੀ, ਬਿਲਕੁਲ। ਜੀ
ਬੱਚੇ ਕੀ ਵੱਡੇ ਵੀ, ਕੋਈ ਵੀ, ਉਹਦੀ ਐਨਰਜੀ ਨੂੰ ਚੈਨਲਾਈਜ਼ ਕਰਨਾ ਜ਼ਰੂਰੀ ਹੈ। ਕਈਆਂ 'ਤੇ ਤਾਂ ਇੰਨੀ ਕੁ ਜ਼ਿਆਦਾ ਐਨਰਜੀ ਹੁੰਦੀ, ਤੁਸੀਂ ਨੋਟਿਸ ਕਰੋਗੇ ਕੁਝ ਬੱਚੇ ਟਿਕਦੇ ਨਹੀਂ ਹੈ, ਹਨਾ, ਟਿਕਦੇ ਨਹੀਂ, ਉੱਧਰ ਉੱਧਰ ਘੁੰਮੀ ਜਾਣਗੇ।
ਜੀ, ਹਾਂਜੀ
ਕਦੀ ਕਿਸੇ ਦੇ ਸਾਡੇ ਘਰ ਵੀ ਕੋਈ ਆਂਦਾ ਆ ਤੇ ਅਸੀਂ ਦੇਖਦੇ ਹਾਂ ਕਿ ਬੱਚੇ ਨਾ ਉੱਧਰੋਂ ਚੀਜ਼ ਚੱਕ ਕੇ ਉੱਧਰ ਰੱਖ ਦਿੰਦੇ, ਉੱਧਰੋਂ ਚੀਜ਼ ਚੱਕ ਕੇ ਉੱਧਰ।
ਜੀ ਜੀ, ਹਾਂਜੀ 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 ਜੀ, ਬਿਲਕੁਲ।
That is energy. ਉਹਨਾਂ 'ਚ ਜ਼ਿਆਦਾ ਐਨਰਜੀ ਹੈ, ਉਹਨਾਂ ਦੀ ਐਨਰਜੀ ਜ਼ਿਆਦਾ, ਉਹਨੂੰ ਚੈਨਲਾਈਜ਼ ਕਰੋ।
ਚੈਨਲਾਈਜ਼ ਕਰਨਾ ਪਏਗਾ।
ਖੇਡਣ ਨਾਲ ਕੀ ਹੈ, ਐਨਰਜੀ ਸਾਡੀ ਚੈਨਲਾਈਜ਼ ਹੁੰਦੀ ਹੈ।
ਚੈਨਲਾਈਜ਼। ਮੈਨੂੰ ਲੱਗਦਾ ਜਿਹੜੇ ਪਲੇਅਰ ਹੁੰਦੇ ਉਹ ਇੰਟੈਲੀਜੈਂਟ ਪੜ੍ਹਾਈ 'ਚ ਵੀ ਬਹੁਤ ਹੁੰਦੇ ਸਾਰਾ ਸਾਲ।
ਖੇਡਣਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਪੜ੍ਹਨਾ ਘੱਟ ਪੈਂਦਾ,
ਹਾਂਜੀ
ਹੂੰ।
ਲੇਕਿਨ ਉਹ ਆਊਟਪੁੱਟ ਜ਼ਿਆਦਾ ਦੇ ਪਾਉਂਦੇ। ਰੀਜ਼ਨ ਹੈ ਕਿ ਉਹ ਖੇਡਣ 'ਚ ਮਸਤ ਹੋ ਜਾ, ਫਰੈਸ਼ ਹੋ ਜਾਂਦੇ ਇੱਕਦਮ, ਬਿਲਕੁਲ ਫਰੈਸ਼।
ਜੀ ਜੀ, ਬਿਲਕੁਲ।
ਜਦੋਂ ਬੰਦਾ ਨਹਾ ਧੋ ਕੇ ਫਰੈਸ਼ ਹੁੰਦਾ, ਉਹ ਖੇਡਣ ਨਾਲ ਫਰੈਸ਼।
ਹਾਂਜੀ, ਬਿਲਕੁਲ।
ਖੇਡਣ ਦਾ ਟਾਈਮ ਹਰ ਬੱਚੇ ਕੋਲ, ਹਰ ਇਨਸਾਨ ਕੋਲ ਰਾਦਰ ਜ਼ਰੂਰ ਅੱਧੇ ਤੋਂ ਪੌਣੇ ਘੰਟੇ ਜ਼ਰੂਰ ਹੋਣਾ ਚਾਹੀਦਾ।
ਜੀ,
ਉਹ ਖੇਡਣਾ ਕੀ, ਆਊਟ ਆਊਟਡੋਰ ਖੇਡਣਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਦੇਖੋ ਤੁਸੀਂ, ਬਿਲਕੁਲ, ਮੈਂ ਕਿਹਾ ਤੁਸੀਂ ਜਿਹੜੀ ਖੇਡ ਕੇ ਫਰੈਸ਼ ਹੋਣ ਦੀ ਗੱਲ ਕੀਤੀ, ਤੁਹਾਡੀਆਂ ਗੱਲਾਂ ਬਾਤਾਂ ਸੁਣ ਕੇ ਮੈਨੂੰ ਲੱਗਦਾ ਬੱਚੇ ਵੀ ਫਰੈਸ਼ ਫੀਲ ਕਰਨਗੇ, ਕਿਉਂਕਿ ਟੈਨਸ਼ਨ ਦਾ ਜਿਹੜਾ ਉਹਨਾਂ ਦੇ ਬੋਝ ਹੈ ਟਿਊਸ਼ਨ ਦਾ, ਉਹ ਥੋੜਾ ਘਟੇਗਾ। ਫਿਲਹਾਲ ਮੈਨੂੰ ਲੱਗਦਾ ਸਮਾਂ ਵੀ ਘਟ ਗਿਆ, ਨਹੀਂ ਸਮਾਂ ਪੂਰਾ ਖਤਮ ਹੋ ਗਿਆ ਪ੍ਰੋਗਰਾਮ ਨੂੰ ਖਤਮ ਕਰਨ ਦਾ। ਅੱਜ ਦੀ ਚਰਚਾ ਪ੍ਰੋਗਰਾਮ ਦੇ ਵਿੱਚ ਕਨਿਕਾ ਜੀ ਤੇ ਤੁਸੀਂ ਪ੍ਰਿੰਸੀਪਲ ਗੋਹਰਿਨਾ ਜੀ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ ਤੁਹਾਡਾ ਵੀ।
ਪ੍ਰੋਗਰਾਮ ਅੱਜ ਦੀ ਚਰਚਾ ਇੱਥੇ ਖਤਮ ਹੋ ਰਿਹਾ। ਬਣੇ ਰਹੋ ਡੀਡੀ ਪੰਜਾਬੀ ਦੇ ਨਾਲ। ਬਰੂਨ ਕੌਰ ਮਾਨ ਨੂੰ ਦਿਓ ਆਗਿਆ। ਧੰਨਵਾਦ।